ਓਕੇ।
ਇਹਦਾ ਖਰਾਦ ਵਾਲੇ ਵੀ ਮੰਨਦੇ ਨੇ ਇਹ ਇੰਜਨਾਂ ਨੂੰ, ਕਹਿੰਦੇ ਵੀ ਨਾ Zero ਦੋ ਚ ਗਰਾਰੀਆਂ ਤੇ ਵੀ ਆ ਗਈਆਂ, ਚਾਹੇ ਆਪਾਂ ਗਰਾਰੀਆਂ ਦੇ ਹਿਸਾਬ ਨਾਲ ਪਾ ਲਈਏ।
ਠੀਕ।
ਜਿਹੜਾ ਆ ਕੇਮ ਦਾ ਟਾਈਮ ਆ, ਇੱਥੇ ਆ ਟਾਈਮਿੰਗ ਪਲੇਟ ਨਾਲ ਇਹ ਹੱਥ ਨਾਲ ਘੁੰਮਣੀ ਚਾਹੀਦਾ।
ਇਹ
ਦੇਖੋ ਤੁਹਾਡੇ ਸਾਹਮਣੇ ਹੱਥ ਨਾਲ ਘੁੰਮਦੀ ਆ ਨਾ।
ਹਾਂ ਹਾਂ ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦਾ ਹਾਂ ਸਭ ਠੀਕ ਠਾਕ ਹੋਵੋਗੇ। ਅੱਜ ਆਏ ਫੇਰ ਨੰਨੂ ਕੋਲੇ, ਬੰਬਾਲੀਏ ਕੋਲੇ। ਨੰਨੂ ਤਾਂ ਅੱਜ ਨੰਨੂ ਦੀ ਗੈ ਹਾਜ਼ਰੀ, ਜੋਤੀ ਕਰ ਰਿਹਾ ਜੀ ਇੰਜਣ ਦਾ ਕੰਮ। ਅੱਜ ਇੰਜਣ ਦੀ ਕੱਲੀ ਕੱਲੀ ਗੱਲ ਜੋਤੀ ਨਾਲ ਕਰਾਂਗੇ ਵੀ ਕਿੱਥੋਂ ਟਾਈਮ ਬੰਨਿਆ ਜਾਂਦਾ, ਕਿਵੇਂ ਕੇਮ ਸਾਫਟ ਦਾ, ਕਿਵੇਂ ਕੇਮ ਸਾਫਟ ਕੰਮ ਕਰਦੀ ਆ ਤੇ ਕਿਵੇਂ ਫਰਾਈ ਵੀਲ ਦੇ ਨਟ ਕੱਸਦੇ ਨੇ। ਇਹ ਸਾਰਾ ਸਮਾਨ ਅੱਜ ਇਹਨਾਂ ਨਾਲ ਕੱਲਾ ਕੱਲਾ ਲਾਵਾਂਗੇ। ਅੱਜ ਇਹਨਾਂ ਕੋਲੇ ਟਾਈਮ ਸਾਰੀ ਕਰਾਂਗੇ ਗੱਲਬਾਤ ਜੋਤੀ ਨਾਲ। ਅੱਜ ਜੋਤੀ ਆ, ਨੰਨੂ ਤਾਂ ਗਿਆ ਵੈਗਾ, ਵੀ ਕਿਵੇਂ ਕਿਵੇਂ ਇੰਜਣ ਬੰਨਦਾ ਹਨਾ। ਹੈ ਜੋਤੀ, ਜਿਹੜੀ ਕੇਮ ਸਾਫਟ ਹੁੰਦੀ ਹੈਗੀ ਉਹ ਕਿਹੜੀ ਹੁੰਦੀ ਆ?
ਆਹ ਤੇ
ਆ ਦਿਖਾ ਕੇ ਤੁਹਾਨੂੰ। ਅੱਛਾ, ਆਹ ਕੇਮ ਸਾਫਟ ਆ ਗਈ
ਹਾਂ ਜੀ, ਇਹਦੀ ਵੀ ਜੇ ਮੰਨ ਲਓ ਜਿਹੜੀ ਆਹ ਚੀਜ਼ ਆ, ਆਹ ਟੋ ਆ ਗਈ ਉੱਪਰਲੀ, ਆਹ ਉਹ ਉਚਾਈ ਆ, ਇਹਨੇ ਬਾਜ ਬਣਾਉਣੀ ਇੰਜਨ ਦੀ।
ਇਹ। ਹਾਂ ਹਾਂ, ਅੱਛਾ, ਇਹਨੇ ਆਵਾਜ਼ ਬਣਾਉਣੀ ਆ।
ਹਾਂ, ਜਦੋਂ ਇਹ ਡਾਊਨ ਪੈ ਗਈ ਇੰਜਨ ਪੋਲੀ ਜੀ ਆਵਾਜ਼ ਤੇ ਚੱਲੂਗਾ, ਬੜਕੀ ਜੀ ਨਹੀਂ ਦਿਖਾਉਂਦਾ ਹੈਗਾ ਫਿਰ।
ਹਾਂ, ਅੱਛਾ, ਇਹ ਚ ਵੀ ਨਾਲ ਪਲੇ ਪੈ ਜਾਂਦੀ ਆ।
ਪਲੇ ਨਹੀਂ ਪੈਂਦੀ ਆ, ਜਿਹੜੀ ਟੱਕਰ ਇਹਦੀ ਚਾਹੀਦੀ ਜੀ ਉਹ ਗੋਲ ਹੋ ਜਾਂਦੀ ਆ।
ਹਾਂ, ਅੱਛਾ, ਉਹ ਗੋਲ ਹੋ ਜਾਂਦੀ ਆ।
ਹਾਂ, ਇਹ ਲੈ ਲੈਣ ਦੀ ਆ, ਮਰਦੀ ਆ ਮਰਦੀ ਆ।
ਲੇਲੈਂਡ ਦੀ ਨਹੀਂ, ਆਮ ਇੰਜਣਾਂ ਦੀ।
ਹਾਂ ਜੀ, ਚਾਹੇ ਚਾਰ ਆਮ ਦੀ ਦੀ ਮਰਦੀ ਛੇਤੀ ਜੀ, ਚਾਰ ਸੌ ਇੱਕ ਦੀ, Zero ਦੋ ਦੀ ਇਹ ਮਰਦੀ ਆ ਮਰਦੀ ਆ।
ਹਾਂ, ਠੀਕ ਆ।
ਨਾਲ ਗੈਡਾਂ ਵੀ ਖਰਾਬ ਹੋ ਜਾਂਦੀਆਂ ਨੇ ਇਹਦੀਆਂ।
ਇਹਦਾ ਵੀ ਸਾਈਜ਼ ਹੋਇਆ ਹੈ ਹੁਣ, ਆ ਵੀ ਗ੍ਰਾਈਂਡ ਹੋਇਆ।
ਇਹ ਹਾਂ ਜੀ, ਇਹ ਗ੍ਰੈਂਡ ਹੋਇਆ ਜੀ।
ਇਹ ਹੁਣ ਜੋਤੀ ਕਿੰਨੇ ਤੇ ਆ ਗਿਆ?
ਇਹ ਦਸ ਤੇ ਜੀ।
ਇਹ ਹੁਣ ਦਸ ਤੇ ਆ।
ਹਾਂ ਜੀ, ਪਹਿਲੀ ਵਾਰੀ ਖੁੱਲਿਆ ਜੀ।
ਪਹਿਲੀ ਗੇਰੀ ਖੁੱਲਿਆ ਇੰਜਣ। ਠੀਕ ਆ। ਇਹ Zero ਦੋ ਆ।
ਇਹ Zero ਦੋ ਜੀ।
ਠੀਕ ਆ। ਦੋਸਤੋ, ਤੁਹਾਨੂੰ ਕੇਮ ਬਾਰੇ ਵੀ ਦੱਸਿਆ ਗਿਆ। ਇਹ ਕੇਮ ਜੋਤੀ ਹੋਰ ਵੀ ਪੈ ਜਾਂਦੀ ਹੁੰਦੀ ਹੈਗੀ, ਜਿਵੇਂ ਕਹਿੰਦੇ ਟਰੈਕਟਰਾਂ ਦੀ ਕੇਮ ਬਦਲਤੀ ਜੀ।
ਨਹੀਂ ਨਹੀਂ, ਇਹ ਇਹ 'ਚ ਨਹੀਂ ਪੈਂਦੀ ਜੀ।
ਇਹ 'ਚ ਨਹੀਂ ਪੈਂਦੀ, ਟਰੈਕਟਰ ਦੀ ਬਦਲੀ ਜਾਂਦੀ ਆ।
ਹਾਂ, ਹੂੰ ਇਹਦੀ ਆਪਾਂ ਇਹੀ ਬਾਜ ਪੂਰੀ ਬੜਕ ਬਣਾ ਦਿੰਦੇ ਹਾਂ, ਪੂਰੀ ਵਧੀਆ।
ਠੀਕ ਆ।
ਪੰਪ ਤੋਂ ਹੀ ਕਰਨੀ ਸੈਟਿੰਗ ਜਿਹੜੀ ਕਰਨੀ ਹੈ ਇਹਦੀ।
ਅੱਛਾ, ਇਹਨੇ ਪੰਪ ਨਾਲ ਚੱਲਣਾ
ਨਹੀਂ, ਇਹ ਤਾਂ ਇੰਜਨ ਦੀ ਆ, ਜਿਹੜੀ ਪੰਪ ਦੇ ਵਿੱਚ ਕੇਮ ਆ ਜੀ, ਉਹ ਤੋਂ ਸੈਟਿੰਗ ਕਰਨੀ ਆਪਾਂ ਸਾਰੇ ਡੀਜ਼ਲ ਪੰਪ ਤੋਂ।
ਡੀਜ਼ਲ ਪੰਪ ਦੀ।
ਹਾਂ
ਠੀਕ ਹੈ, ਠੀਕ ਹੈ। ਹੁਣ ਇਹਨੂੰ ਫਿੱਟ ਕਰੀ ਜਾਂਦੇ ਹੋਗੇ।
ਹਾਂ ਜੀ ਹਾਂ।
ਠੀਕ ਹੈ, ਠੀਕ ਹੈ, ਠੀਕ ਹੈ। ਦੋਸਤੋ, ਵੀਡੀਓ ਚੰਗੀ ਲੱਗੀ ਸ਼ੇਅਰ, ਕਮੈਂਟ, ਲਾਈਕ ਕਰਕੇ ਜਰੂਰ ਦੱਸਿਓ। ਧੰਨਵਾਦ ਸਾਰਿਆਂ ਦਾ। ਜੋਤੀ, ਇਹਦੇ ਬਾਰੇ ਦੱਸ ਆਪਾਂ ਨੂੰ, ਕ੍ਰੈਂਕ ਬਾਰੇ।
ਇਹ ਮੰਨ ਲਓ ਹੁਣ ਆਪਾਂ ਇਹ ਟਾਰਕ ਕਰਤੀ ਕਰੰਕ ਸਾਰੀ ਜੀ, ਵਿੱਚ ਮਿਸਤਰੀ ਐਂ ਕਰ ਦਿੰਦੇ ਨੇ ਹਨਾ ਵੀ ਇਹ ਜਦੋਂ ਨਟ ਪੂਰੇ ਫੁੱਲ ਟਾਈਟ ਕਰਤੇ ਆਪਾਂ ਸਾਰੇ ਮੇਨ ਵਿਗਣਾ ਦੇ, ਇਹ ਹੱਥ ਨਾਲ ਘੁੰਮਣੀ ਚਾਹੀਦਾ।
ਅੱਛਾ, ਹਾਂ
ਦੇਖੋ ਤੁਹਾਡੇ ਸਾਹਮਣੇ ਹੱਥ ਨਾਲ ਘੁੰਮਦੀ ਆ ਨਾ, ਉਹ ਨਾ ਤਾਂ ਇਹ ਗਰਮ ਹੋਵੇ।
ਹਾਂ ਹਾਂ, ਓਕੇ,
ਜਦੋਂ ਵਿੱਚ ਮਿਸਤਰੀ ਕਹਿੰਦੇ ਚੱਲ ਕੇ ਰੇਲੀ ਹੋਵੇ, ਚੱਲ ਕੇ ਕਿਹੜਾ ਆਪੀ ਹੋ ਜੂ ਇਹ।
ਹਾਂ, ਅੱਛਾ।
ਉਹ ਪਹਿਲੀ ਉਹਦਾ ਨੁਕਸ ਫੜੋ ਵੀ ਕਿਉਂ ਟਾਈਟ ਆ ਇਹ।
ਇਹਦਾ ਟਾਈਟ ਦਾ ਕੀ ਕਾਰਨ ਹੁੰਦਾ?
ਟਾਈਟ ਦਾ ਫਿਰ ਜਿਹੜੀ ਟੁਕੜੀ ਹੁੰਦੀ ਹੈ ਜੀ, ਕਈ ਵਾਰੀ ਉਹਦੀ ਲਾਗ ਲੂਗ ਚੱਕਣੀ ਪੈਂਦੀ ਆ ਵੀ ਉਹ ਕੁੱਟ ਲੈਂਦੀ ਆ ਕਰੰਕ ਨੂੰ।
ਹਾਂ, ਅੱਛਾ, ਟੁਕੜੀ ਦੀ ਕੁੱਟ ਲੈਂਦੀ ਆ ਕ੍ਰੈਂਕ ਨੂੰ, ਫੇਰ ਟਾਈਟ ਹੋ ਜਾਂਦੀ ਆ।
ਹਾਂ ਹਾਂ, ਉਹਦੇ ਨਾਲ ਗਰਮ ਹੋ ਕੇ ਜਦੋਂ ਮੀਟਰ ਅੱਸੀ ਪਚਾਸੀ ਦੇ ਵਗ ਗਿਆ, ਜਦੋਂ ਆਪਾਂ ਬੰਦ ਕਰਾਂਗੇ ਇੰਜਨ, ਉੱਥੇ ਇੱਕਦਮ ਤੇ ਖੜ ਜੂ, ਬੈਕ ਨਹੀਂ ਮਾਰਦਾ।
ਹਾਂ ਹਾਂ, ਤੇ ਬੈਕ ਨਹੀਂ ਮਾਰਦੀ, ਜਾਣੀ ਇਹ ਜੇ ਰੈਲੀ ਆ ਤਾਂ ਸਹੀ ਆ।
ਹਾਂ ਹਾਂ, ਹੁਣ ਇਹ ਆਪਣੀ ਫੁੱਲ ਗਾਰੰਟੀ ਹੈ, ਅੱਸੀ ਤੋਂ ਪਚਾਸੀ ਦੇ ਮੀਟਰ ਹੋਊ ਇਹਦਾ।
ਠੀਕ
ਐ ਨਹੀਂ ਵੀ ਸੌ ਤੇ ਵਗ ਜੂ, ਨੱਬੇ ਤੇ ਵੀ ਨਹੀਂ ਜਾਂਦਾ।
ਠੀਕ ਆ। ਅੱਛਾ,
ਨੱਬੇ ਤੇ ਵੀ ਉਦੋਂ ਜਾਊ ਜਦੋਂ ਰੇਡੀਏਟਰ ਬੰਦ ਹੋਊਗਾ।
ਠੀਕ ਆ। ਹੈ ਜੋਤੀ, ਜਿਹੜਾ ਕਹਿੰਦੇ ਹੁੰਦੇ ਨੇ ਟਾਈਮ ਬੰਨਣਾ, ਉਹ ਕੀ ਸਿਸਟਮ ਹੁੰਦਾ ਹੈਗਾ?
ਹਾਂਜੀ ਹਾਂਜੀ। ਸਿਸਟਮ ਦਾ ਕੋਈ ਨਹੀਂ ਹੈ, ਇਹਦਾ ਸਭ ਤੋਂ ਸੌਖਾ ਜੀ।
ਹਾਂ,
ਇਹਦਾ ਆ ਕੇਮ ਦਾ ਟਾਈਮ ਆ ਇੱਥੇ ਆ ਟਾਈਮਿੰਗ ਪਲੇਟ ਨਾਲ।
ਇਹ ਗੇਮ ਦਾ ਆ ਗਿਆ।
ਹਾਂ, ਉਧਰੋਂ ਹੁਣ ਬਾਲ ਫ੍ਰੀ ਹੋ ਗਏ ਤੇ ਜਦੋਂ ਆਪਾਂ ਡੀਜ਼ਲ ਪੰਪ ਕਸਣਾ ਉਧਰ, ਉਹਦਾ ਵੀ ਵੱਖਰਾ ਅੱਡਾ ਉਧਰ।
ਠੀਕ, ਓਕੇ। ਹਾਂ, ਅੱਛਾ, ਉਹਦਾ ਵੀ ਵੱਖਰਾ।
ਹਾਂ, ਬਾ ਇੱਧਰੋਂ ਆਪਣਾ ਜਦੋਂ ਆਪਾਂ ਟਾਈਮ ਆਪਾਂ ਆਹ ਕਰਾਰੀ ਐਟਰ ਵਾਲੀ ਪਾਉਣੀ ਆ ਤਾਂ ਆਪਾਂ ਨੂੰ ਆਹ ਬਾਸਲਾ ਵਿੱਚ ਜਿਹੜੀਆਂ ਪਿੱਤਲ ਦੀਆਂ ਫ੍ਰੀ ਚਾਹੀਦੀਆਂ।
ਹਾਂ, ਅੱਛਾ, ਇਹ ਫ੍ਰੀ ਚਾਹੀਦੀ ਆ।
ਹਾਂ, ਜੇ ਨਾ ਫ੍ਰੀ ਹੋਣ ਤਾਂ ਇਹਦਾ ਬੁੱਸ ਸੀਜ਼ ਹੋ ਸਕਦਾ, ਹੋ ਸਕਦਾ ਕਿ ਹੋਊਗਾ।
ਅੱਛਾ,
ਆਹ ਦੇਖੋ ਪਲੇ ਦੀ ਪਤਾ ਲੱਗ।
ਆਹ ਪਲੇ ਆ ਗਈ।
ਹਾਂ, ਇਹ ਪਲੇ ਚਾਹੀਦੀ ਆਪਾਂ ਨੂੰ ਇੰਨੀ ਕੁ, ਬਸ ਆਹ ਜਿੰਨੀ ਕੁ ਹਿੱਲ ਰਹੀ ਆ।
ਕਿੰਨੀ ਕੁ? ਇੰਨੀ ਕੁ ਪਲੇ ਚਾਹੀਦੀ ਆ।
ਹਾਂ
ਠੀਕ ਆ।
ਹਾਂ, ਇਹਦਾ ਟਾਈਮ ਇੱਧਰੋਂ ਹੀ ਆ, ਪਿਸਟਨ ਟੌਪ ਤੇ ਕਰਿਆ ਜੀ, ਕਰੈਂਕ ਹੁਣ ਟੌਪ ਤੇ ਖੜੀ ਆ, ਪਿਸਟਨ ਉੱਤੇ ਖੜਾ ਜਮਾ ਸਲੀਵ ਦੇ ਬਰਾਬਰ ਨਾ, ਇੱਧਰਲਾ ਇੱਕ ਨੰਬਰ ਵਾਲਾ ਜੀ।
ਇਹਦਾ ਤਾਂ ਨਹੀਂ ਕੋਈ ਸਿਸਟਮ? ਆਹ ਵਾਲਾ? ਅੱਛਾ, ਇੱਕ ਨੰਬਰ।
ਹਾਂ
ਇਹ ਜਾਣੀ ਹੁਣ ਟੌਪ ਤੇ ਖੜਾ ਗਾ।
ਹਾਂ, ਹੁਣ ਆਪਣਾ ਇੱਧਰੋਂ ਟਾਈਮ ਟੂਮ ਸਾਰਾ ਤਿਆਰ ਆ।
ਓਕੇ, ਇਹਦੀ ਜਾਣੀ ਆਹ ਨਿਸ਼ਾਨੀ ਆ।
ਇਹਦੀ ਆਹ ਆ ਗਈ ਇੱਧਰ, ਆਹ ਟਾਈਮ ਪਲੇਟ ਤੇ ਆਹ ਆ ਗਈ ਥੱਲੇ ਜੀ।
ਠੀਕ ਆ।
ਹੂੰ ਚਾਹੇ ਇਹ ਕੰਪਨੀ ਲਾਈ ਹੋਈਆਂ ਨੇ ਇਹਨਾਂ Zero two ਚ ਗਰਾਰੀਆਂ ਤੇ ਵੀ ਆ ਗਈਆਂ, ਚਾਹੇ ਆਪਾਂ ਗਰਾਰੀਆਂ ਦੇ ਹਿਸਾਬ ਨਾਲ ਪਾ ਲਈਏ, ਇਹ ਆਪਣਾ ਮੋਟਾ ਹਿਸਾਬ ਆ, ਉਧਰੋਂ ਬਾਲ ਫ੍ਰੀ ਕਰਕੇ ਆਪਾਂ ਬਾਕੀ ਕੇਮ ਦੇ ਇਕੱਲਾ ਪਾ ਦੇਣਾ ਟਾਈਮ।
ਇਹ ਨਿਸ਼ਾਨੀਆਂ ਫਿਰ ਪਹਿਲਾਂ ਦੀਆਂ ਹੀ ਲਾਈਆਂ ਹੁੰਦੀਆਂ ਨੇ। ਠੀਕ, ਹਾਂ, ਠੀਕ ਆ, ਠੀਕ ਆ।
ਹਾਂ,
ਜਾਣੀ ਹੁਣ ਅੱਧਾ ਇੰਜਣ ਤਿਆਰ ਹੋ ਗਿਆ।
ਤਿਆਰ ਹੋ ਗਿਆ, ਬਸ ਇਕੱਲਾ ਪਿਸਟਨ ਰਹਿ ਗਿਆ ਪਾਉਣ ਵਾਲੇ ਹੁਣ ਜੀ।
ਠੀਕ ਆ, ਓਕੇ।
ਹਾਂ ਜੀ,
ਇਹਦੀ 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 ਨਿਸ਼ਾਨੀ ਕੀ ਹੁੰਦੀ ਆ?
ਇਹਦੀ ਇਹਦੀ ਨਿਸ਼ਾਨੀ ਬਸ ਉਧਰੋਂ ਆਪਾਂ ਕਰੈਂਕ ਟੌਪ ਤੇ ਕਰ ਲਈ ਜੀ।
ਅੱਛਾ, ਇਹਦੀ ਕ੍ਰੈਂਕ ਟੌਪ ਤੇ ਹੋ ਗਈ।
ਹਾਂ ਤਾਂ ਹਾਂ ਜੀ,
ਇਹਦੇ ਇਹਦਾ ਕੀ ਭਿੜ ਗਿਆ
ਇਹਦਾ ਕੋਈ ਇਹਦਾ ਕੁਛ ਨਹੀਂ ਪੜਿਆ, ਇਹਦੇ ਨਾਲ ਇਹਦਾ ਕੋਈ ਲੈਣ ਦੇਣ ਨਹੀਂ ਹੈਗਾ ਵੀ ਆ, ਬਸ ਉਹ ਆਪਾਂ ਨੂੰ ਪਤਾ ਵੀ ਕੀ ਲੈਣ ਦੇਣਾ ਇਹਦਾ।
ਇਹਦਾ ਕੋਈ? ਹਾਂ, ਓਕੇ, ਆਪ ਨੂੰ ਪਤਾ ਤੈਨੂੰ।
ਹਾਂ ਹਾਂ ਜੀ, ਤੇ ਇਧਰੋਂ ਇਹਦੀ ਕਾਟਰ ਟੌਪ ਤੇ ਆ ਗਈ ਤਾਂ ਇਧਰੋਂ ਆ ਇੱਥੇ ਥੱਲੇ ਕਰੀ ਸੀ ਆ ਵੀ ਹੁਣ ਨਾ ਇੰਜਨ ਪੁੱਠਾ ਪਿਆ, ਉਹਦੇ ਕਰਕੇ ਉਹ ਦਿਖ ਨਹੀਂ ਰਹੀ ਉਹ।
ਹਾਂ, ਠੀਕ ਹੈ। ਇਹਦਾ ਗਰਾਰੀ ਦਾ ਜਾਣੀ ਕੇਮ ਦਾ ਮੇਨ ਆ ਗਿਆ ਇਹ।
ਇਹਦਾ ਆ ਆ ਗਿਆ ਜੀ, ਮੇਨ ਆ ਗਿਆ ਜੀ,
ਸਭ ਵੱਡ ਸਾਰਿਆਂ ਨੂੰ ਵੱਡਾ ਕੰਮ ਤਾਂ ਕੇਮ ਦਾ ਹੀ ਆ।
ਕੇਮ ਦਾ ਹੀ ਹੈ ਸਾਰੇ, ਬਸ ਆਹ ਗਰਾਰੀਆਂ ਸਾਰੀਆਂ ਇਹੀ ਕੰਮ ਹੈ ਇਹਨਾਂ ਦਾ ਵੱਡਾ।
ਠੀਕ ਆ, ਓਕੇ।
ਹਾਂ ਜੀ,
ਇਹ ਜਾਣੀ ਹੁਣ ਕਹਿੰਦੇ ਜਿਹੜਾ ਟਾਈਮ ਆ, ਟਾਈਮ ਇਹਦਾ ਸੈੱਟ ਹੋ ਗਿਆ।
ਸੈੱਟ ਹੋ ਗਿਆ ਜਮਾ। ਹਾਂ ਜੀ, ਬਸ ਹੁਣ ਆਪਣਾ ਡੀਜ਼ਲ ਪੰਪ ਰਹਿ ਗਿਆ ਕੰਪਰੈਸਰ ਕਰਕੇ ਫਿੱਟ, ਉਹ ਕਸਣਾ ਆਪਾਂ ਨੂੰ।
ਠੀਕ ਆ। ਇੱਥੇ ਡੀਜ਼ਲ ਪੰਪ ਲੱਗ ਜਾਣਾ।
ਹਾਂ, ਇੱਥੇ ਪਹਿਲਾਂ ਕੰਪਰੈਸਰ ਲੱਗ ਜੂ ਹਵਾ ਵਾਲਾ ਆਪਣਾ ਜੀ, ਉਹਦੇ ਮਗਰਲੇ ਪਾਸੇ ਪੰਪ ਲੱਗੂ।
ਹਾਂ, ਉਹਦੇ ਮਗਰਲੇ ਪਾਸੇ ਪੰਪ ਆ।
ਹਾਂ ਜੀ, ਕੋਈ ਐ ਨਹੀਂ ਵੀ ਆਪਾਂ ਜਿਹੜੀ ਉਰੇ ਗਰਾਰੀ ਪੈਣੀ ਆ ਉਹ ਵੀ ਇਹਨਾਂ ਨਾਲ ਮਿਲਾ ਕੇ ਪਾਉਣੀ ਪਊ, ਉਹਦਾ ਟਾਈਮ ਵੱਖਰਾ ਹੀ ਆ ਉੱਧਰੋਂ ਉੱਧਰੋਂ ਪਲੰਜਰ ਤੋਂ ਟਾਈਮ ਕਰਨਾ ਚਾਹੀਦਾ ਉਹਦਾ ਪੰਪ ਵਾਲੇ ਤੋਂ।
ਠੀਕ ਆ। ਅੱਛਾ, ਉਹ ਪੰਪ ਵਾਲੇ ਤੋਂ।
ਹਾਂ ਜੀ, ਉੱਥੇ ਐਡਵਾਂਸ ਟਾਇਰ ਉੱਥੇ ਹੀ ਕਰਨਾ ਆਪਾਂ ਨੂੰ।
ਠੀਕ ਆ। ਜਿਹੜਾ ਐਡਵਾਂਸ ਹੋਣਾ ਜਾਂ ਰਿਟਾਇਰ ਹੋਣਾ, ਉਹ ਪੰਪ ਤੋਂ ਹੀ ਹੋ ਜਾਣਾ।
ਹਾਂ ਜੀ, ਉਹ ਪੰਪ ਤੇ ਹੀ ਹੋਣਾ
ਉਹ ਪੰਪ ਖੋਲ ਕੇ ਕਰਨਾ ਪੈਂਦਾ ਗਾ।
ਉਹ। ਹਾਂ ਜੀ, ਬਸ ਮੂਹਰੇ ਦੋ ਨਟ ਨੇ ਤੇਰਾਂ ਦੇ, ਉੱਥੇ ਹੀ ਐਡਵਾਂਸ ਹੋਊਗਾ।
ਹਾਂ, ਉੱਥੋਂ ਹੀ ਐਡਵਾਂਸ ਹੋ ਜਾਊਗਾ।
ਹਾਂ ਜੀ,
ਜਿਹੜਾ ਐਡਵਾਂਸ ਹੋ ਜਾਂਦਾ ਫਿਰ ਜੋਤੀ, ਇਹ ਧੂੰਆਂ ਮਾਰਦਾ ਹੁੰਦਾ?
ਜੇ ਜ਼ਿਆਦਾ ਰਿਟਾਇਰ ਹੋਊ ਜੀ, ਬੱਗਾ ਧੂੰਆਂ ਮਾਰੂ ਇੰਜਨ।
ਹਾਂ, ਬੱਗਾ ਧੂੰਆਂ।
ਹਾਂ, ਜੇ ਜ਼ਿਆਦਾ ਐਡਵਾਂਸ ਹੋਊਗਾ ਤਾਂ ਗਰਮ ਹੋਊ ਇੰਜਨ ਪੂਰਾ ਫੁੱਲ।
ਅੱਛਾ,
ਉਹ ਬਸ ਸਪਿੱਲ ਕੱਟ ਕਰਨਾ ਪੈਂਦਾ ਉਹਦਾ, ਉੱਥੇ ਜਮਾਂ ਸਹੀ ਵੀ ਕਿੰਨਾ ਤੇਲ ਦੇ ਰਹੀ ਨੇ ਆਇਲ ਪਿਸਟਨਾਂ ਨੂੰ, ਉੱਥੇ ਟਾਈਮ ਜਮਾਂ ਜ਼ੀਰੋ ਜ਼ੀਰੋ ਆਉਂਦਾ।
ਠੀਕ ਆ। ਠੀਕ ਆ। ਠੀਕ ਆ।
ਹਾਂ,
ਇਹਦਾ ਹੁਣ ਫਿਰ ਦਿਮਾਗ 'ਚ ਹੀ ਫਿੱਟ ਹੋਇਆ ਵਿਆ ਸਾਰਾ ਕੁਝ ਵੀ ਇੱਥੋਂ ਇੰਨਾ ਕੀ ਕਰਨਾਗਾ।
ਸਾਰਾ ਫਿੱਟ ਆ ਜੀ। ਹਾਂ ਜੀ ਹਾਂ।
ਉਹ ਕ ਆਵਾਜ਼ ਦੇਖ ਕੇ ਕਰਨਾ ਪੈਂਦਾ।
ਆਵਾਜ਼ ਵੀ ਦੱਸੂ ਜੇ ਜ਼ਿਆਦਾ ਐਡਵਾਂਸ ਹੋ ਇੰਜਣ ਡਰਾਊ, ਪੂਰੀ ਬੜਕ ਦਿਖਾਊਗਾ।
ਅੱਛਾ। ਠੀਕ ਆ।
ਹੂੰ ਜਿਹੜਾ ਰਿਟਾਇਰ ਹੋਊ ਪੜਾਕੇ ਮਾਰੂ।
ਉਹ ਪੜਾਕੇ ਮਾਰੂ, ਉਹ ਜਿਵੇਂ ਤੇਲ ਜਾਂ ਮੁੱਕ ਗਿਆ ਉਵੇਂ ਉਵੇਂ ਕਰੂਗਾ।
ਹਾਂ ਹਾਂ ਜੀ ਹਾਂ, ਉਵੇਂ ਕਰੂਗਾ।
ਠੀਕ।
ਇੱਕ ਜਦੋਂ ਇਹਦੀਆਂ ਪੰਪ ਦੀਆਂ ਪੱਤੀਆਂ ਟੁੱਟ ਜਾਂਦੀਆਂ ਨੇ, ਉਦੋਂ ਬੱਗਾ ਧੂੰਆਂ ਮਾਰੂ ਇਹ ਉਦੋਂ।
ਹਾਂ, ਉਹ ਜਿਹੜੀਆਂ ਪੱਤੀਆਂ ਪਾਈਆਂ ਹੁੰਦੀਆਂ ਨੇ, ਉਹ ਪੱਤੀਆਂ ਨਾਲ ਸਿਸਟਮ ਵੀ।
ਹਾਂ ਜੀ ਹਾਂ। ਉਹ ਪੱਤੀਆਂ ਹੀ ਟਾਈਮ ਬਣਾਉਣਾ ਇਹਦਾ। ਉਹ ਪੱਤੀਆਂ ਟੁੱਟ ਗਈਆਂ ਜਾਂ ਢਿੱਲੀਆਂ ਹੋ ਗਈਆਂ ਤਾਂ ਵੀ ਇਹ ਕਦੇ ਸਟਾਰਟ ਹੋਣ ਚ ਰੌਂਡ ਲਊਗਾ, ਕਦੇ ਐਡਵਾਂਸ ਹੋ ਗਿਆ, ਫਿਰ ਰਿਟਾਇਰ ਹੋ ਗਿਆ, ਫਿਰ ਵੀ ਇਹ ਪੜਾਕੇ ਵਾਂਗੂ ਕਰੂਗਾ।
ਹਾਂ। ਠੀਕ ਠੀਕ। ਯਾਨੀ ਸਭ ਤੋਂ ਵੱਧ ਕੰਮ ਤਾਂ ਪੰਪ ਦਾ ਹੀ ਆ।
ਪੰਪ ਦਾ ਹੀ ਆ। ਹਾਂ ਜੀ
ਪੰਪ ਰਿਟਾਇਰ ਹੋ ਗਿਆ ਤਾਂ ਵੀ ਔਖਾ ਗਾ ਜ਼ਿਆਦੇ ਅੱਜ।
ਹਾਂ ਜੀ, ਰਿਟਾਇਰ ਹੋ ਗਿਆ ਤਾਂ ਵੀ ਔਖਾ।
ਠੀਕ ਆ। ਇਹ ਆ ਕੰਮ ਹੈ। ਇਹ Zero two Engine ਆ ਗਿਆ।
ਇਹ Zero two ਹੈ ਜੀ।
ਠੀਕ ਆ। ਜਿਹੜੇ ਲਾਲ ਹੀਨੋ ਆਉਂਦੇ ਨੇ, ਉਹਨਾਂ ਦੇ ਪਿਸਟਨ ਛੋਟੇ ਵੱਡੇ ਹੁੰਦੇ ਨੇ ਵੀ?
ਉਹਦੇ ਛੋਟੇ ਨੇ, ਬੋਰ ਉਹਦਾ ਛੋਟਾ ਜੀ। ਉਹ ਉਹਦਾ ਕੰਮ ਹਜੇ ਤੂੰ ਘੱਟ ਪੈਸੇ ਚ ਹੁੰਦਾ।
ਲਾਲ ਹੀਨੋ ਦਾ। ਅੱਛਾ।
ਉਹਦਾ ਸਮਾਨ ਉਹ ਉੱਪਰਲੀ ਕਿੱਟ ਦਸ ਹਜ਼ਾਰ ਦੇ ਸਾਰੀ ਬਸ।
ਬਸ ਇਹਦੀ।
ਇਹਦਾ ਵਗ ਜਾਂਦਾ ਕੰਮ ਉੱਪਰ ਉੱਪਰੋਂ ਜੇ ਕਰਨਾ, ਸਲੀਬਾਂ ਪਾਉਣੀਆਂ ਪੈ ਗਈਆਂ, ਰਿੰਗ ਲਾਉਣੇ ਪੈ ਗਏ ਜੀ, ਪੱਚੀ ਦੇ ਲਵੇ ਜਾਂਦਾ ਕੰਮ ਉਹਦਾ ਆ।
ਹਾਂ, ਉਹਦਾ ਦਸ ਹਜ਼ਾਰ ਸੀ ਫਿਰ ਉਹਦਾ।
ਪਰ ਜਿੱਥੇ ਇਹ ਕੰਮ ਕਰਦਾ ਉੱਥੇ ਲਾਲ ਹੀਨੋ ਕੰਮ ਨਹੀਂ ਕਰਦਾ।
ਅੱਛਾ ਜੀ।
ਇਹਦਾ ਮੰਨ ਲਓ ਜੇ ਆਪਣਾ ਕੋਈ ਬਾਹਰ ਇੰਜਨ ਸੀਜ਼ ਹੋ ਗਿਆ, ਇੱਕ ਪਿਸਟਨ ਸੀਜ਼ ਹੋ ਗਿਆ, ਕਿਤੇ ਤੁਹਾਡਾ ਕੋਈ ਹੱਲ ਨਹੀਂ ਹੈਗਾ, ਤਾਂ ਆਪਣੇ ਕੋਲ ਇਹੋ ਜਿਹੀ ਜੁਗਾੜਬਾਜੀ ਆ ਤਾਂ ਪੰਜ ਸਿਲੰਡਰਾਂ ਦੇ ਮਸ਼ੀਨ ਘਰੇ ਲਿਆ ਦਾਂਗੇ ਅਗਲੇ।
ਹਾਂ ਹਾਂ ਹਾਂ। ਅੱਛਾ, ਪੰਜ ਸਿਲੰਡਰਾਂ ਦੇ ਵੀ ਇੱਕ ਬੰਦ ਹੀ ਕਰ ਦਾਂਗੇ।
ਹਾਂ, ਪੰਜ ਤੇ ਇੱਕ ਬੰਦ ਹੀ ਕਰ ਰਿਹਾ, ਸਮਾਨ ਹੀ ਵਿੱਚੋਂ ਕੱਢ ਦੇਣਾ ਉਹਦਾ ਸਾਰਾ। ਉਧਰੋਂ ਪੰਪ 'ਚੋਂ ਵੀ ਡੀਜ਼ਲ ਬੰਦ ਕਰ ਦੇਣਾ, ਨਿਊਜ਼ਲ ਵੀ ਕੱਢ ਦੇਣੀ ਆ, ਪੁਸਰਾੜਾ ਵੀ ਕੱਢ ਦਾਂਗੇ, ਘਰੇ ਲਿਆ ਦਾਂਗੇ ਇੰਜਨ ਜੇ ਉਹਦਾ ਬਸ ਜਦੋਂ ਗਰਮ ਹੋ ਗਿਆ ਸਲੀਵ ਕੱਢ ਕੇ ਚੈਂਬਰ 'ਚ ਮਾਰਨੀ ਹੈ।
ਹਾਂ। ਠੀਕ ਆ। ਉਹਦਾ ਹੱਲ ਨਹੀਂ ਕੋਈ? ਬਸ ਉਹਨੇ ਤਾਂ ਚਕਾ, ਉਹ ਧੱਕਾ ਨਹੀਂ ਚੱਲਦਾ।
ਹਾਂ, ਉਹ ਧੱਕਾ ਨਹੀਂ ਚੱਲਦਾ। ਜੇ ਇਹ ਗਰਮ ਹੋ ਗਿਆ ਤਾਂ ਇਹ ਡਿੱਗਦਾ ਪਿਆ ਤਿੰਨ ਸ਼ੀਸ਼ੇ ਲਾ ਦਿੰਦਾ।
ਹਾਂ। ਅੱਛਾ ਜੀ।
ਹੂੰ ਇੰਨਾ ਇੰਨਾ ਜਾਣਦਾਰ ਹੈ।
ਇੰਨਾ ਜਾਨੀ ਜਾਣਦਾਰ ਆ।
ਇਹਦਾ ਖਰਾਦ ਵਾਲੇ ਵੀ ਮੰਨਦੇ ਨੇ ਇਹ ਇੰਜਨਾਂ ਨੂੰ, ਕਹਿੰਦੇ ਵੀ ਇਹ ਇੰਜਨਾਂ ਵਰਗਾ ਮੁੜ ਕੇ ਇੰਜਨ ਬਣਿਆ ਹੀ ਨਹੀਂ ਹੈਗਾ।
ਓਕੇ। ਠੀਕ ਆ।
ਇਹ ਪੂਰਾ ਧੱਕੇ ਵਾਲਾ ਇੰਜਨ।
ਆ ਪਹਿਲਾਂ ਤਿੰਨ ਸੌ ਸੱਤਰ ਵੀ ਚੱਲੀ ਗਏ ਨੇ ਕਮਾਈਨਾਂ ਦੇ, ਉਹ ਛੋਟੇ ਹੁੰਦੇ ਸੀਗੇ।
ਹਾਂ ਹਾਂ ਜੀ ਹਾਂ। ਉਸ ਪਾਵਰ 'ਚ ਛੋਟੇ ਦੀ।
ਉਹ ਕਿੰਨੇ ਦਾ ਹੁੰਦਾ ਸੀ ਜੋਤੀ?
ਉਹ ਉਹੀ ਨੱਬੇ ਪਚਾਨਵੇਂ ਕੇ ਪਾਵਰ ਦਾ ਸੀਗਾ ਜੀ।
ਇਹ ਕਿੰਨੇ ਦਾ ਆ ਜਾਂਦਾ?
ਇਹ ਇੱਕ ਸੌ ਇੱਕ ਦਾ ਜੀ।
ਇਹ ਇੱਕ ਸੌ ਇੱਕ ਦਾ।
ਹਾਂ,
ਜਿਹੜਾ ਲਾਲ ਹੀਨੋ ਆ,
ਲਾਲ ਹੀਨੋ ਉਹ ਇੱਕ ਸੌ ਤੀਹ ਪੱਚੀ ਦੇ ਲਵੇ ਹੈਗਾ।
ਉਹਦੀ ਪਾਵਰ ਬਹੁਤ ਵਧਾ ਦੀ।
ਹਾਂ, ਜਿਹੜਾ ਚਿੱਟਾ ਟਰਬੋ ਦੀ ਉਹ ਇੱਕ ਸੌ ਉਨੱਤੀ ਹਾਰਸ ਪਾਵਰ ਦਾ ਜੀ।
ਹਾਂ, ਚਿੱਟਾ ਟਰਬੋ।
ਹਾਂ, ਉਹ Zero two ਦੇ ਟਰਬੋ ਲੱਗੀ ਸੀਗੀ ਉਹਦੇ, ਤੇ ਇੱਕ ਦੋ ਚੀਜ਼ਾਂ ਦਾ ਹੋਰ ਫਰਕ ਆ ਉਹਦੇ ਵਿੱਚ।
ਹਾਂ। ਅੱਛਾ ਜੋਤੀ, ਇੱਕ ਗੱਲ ਹੋਰ ਆ, ਜਿਵੇਂ ਟਰਬੋ ਆ, ਟਰਬੋ ਆਪਾਂ ਲਾ ਵੀ ਸਕਦੇ ਆ?
ਹਾਂ ਜੀ, ਲੈ ਜਾਂਦੀ ਹੈ ਜੀ ਟਰਬੋ। ਜੇ ਲਾਉਣੀ ਆ Zero two ਚਿੱਟੇ ਟਰਬੋ ਤੋਂ ਤਾਂ ਕਈ ਚੀਜ਼ਾਂ ਦਾ ਫਰਕ ਪਾਉਣਾ ਪਊ ਉਹਦੇ 'ਚ।
ਹਾਂ। ਅੱਛਾ।
ਵਿੱਚ ਆਪਾਂ ਹੀ ਕਹਿੰਦੇ ਅਸੀਂ ਟਰਬੋ ਲਾਤੀ, ਉਹ ਭਜਾਈ ਨਹੀਂ ਕਰਦਾ ਫਿਰ।
ਹਾਂ,
ਤਾਂ ਨਾਲ ਉਹਦਾ ਹੈੱਡ ਵੀ ਬਦਲਣਾ ਪਊਗਾ।
ਅੱਛਾ, ਜਾਣੀ ਜਦੋਂ ਟਰਬੋ ਲਾਉਣੀ ਆ ਉਦੋਂ ਇਹਦਾ ਕੰਮ ਹੋਣਾ ਚਾਹੀਦਾ।
ਹਾਂ।
ਜਦੋਂ ਕੰਮ ਕਰਦੇ ਆਂਗੇ ਉਦੋਂ ਟਰਬੋ ਲਹੂਗੀ, ਜਿਹੜੀਆਂ ਬਾਹਰੋਂ ਹੀ ਖੋਲ ਦਿੰਦੇ ਨੇ।
ਹਾਂ ਜੀ, ਉਦੋਂ ਟਰਬੋ ਲਊ। ਉਹ ਜੀ ਬਾਹਰੋਂ ਖੋਲਦੀ, ਉਹਦਾ ਬਸ ਆਪਣੇ ਤਰਲੇ ਨੇ ਵੀ ਬਾਹਰ ਥੋੜਾ ਡੰਗ ਲਾ ਦੂਗਾ, ਪਰ ਉਹ ਉਨੀ ਜਾਨ ਨਹੀਂ ਦਿਖਾਉਣੀ ਫਿਰ ਉਹਨੇ।
ਅੱਛਾ। ਹਾਂ,
ਵਿੱਚ ਬਹੁਤ ਬੰਦੇ ਲਾਹੀ ਹੋਏ ਨੇ, ਕਹਿੰਦੇ ਸਾਡੇ ਸਾਦੇ ਕਰੇ ਹੋਏ ਨੇ ਜੀ, ਉਹ ਉਹ ਕਰਤਾ ਦਿੱਤੇ, ਥਿਉਰੀ ਨਾਲ ਨਹੀਂ ਕਰੇ ਹੈਗੇ ਉਹ।
ਠੀਕ। ਹਾਂ, ਠੀਕ ਆ। ਜਾਣੀ ਇੰਜਣ ਦੀ ਟਰਬੋ ਤਾਂ ਉਦੋਂ ਹੀ ਲਹੂਗੀ ਜਦ ਆਪਾਂ ਇੰਜਣ ਦਾ ਕੰਮ ਕਰਨਾ।
ਹੂੰ। ਹਾਂ, ਹੁਣ ਅਸੀਂ ਭਾਲਦੇ ਹਾਂ ਵੀ ਸਾਨੂੰ ਕੋਈ ਟਰਬੋ ਇੰਜਨ ਮਿਲ ਜੇ।
ਅੱਛਾ, ਉਹਦੀ ਕੀ ਜ਼ਿਆਦਾਤਰ ਖਾਸੀਅਤ?
ਉਹਦੀ ਖਾਸੀਅਤ ਹੁਣ ਮੂਹਰੇ ਦੋ ਚਾਰ ਸਾਲ ਐਸ ਐਮ ਐਸ ਚੱਲਣਗੇ, ਇੱਕ ਮਸ਼ੀਨ ਤੇ ਰੱਖਾਂਗੇ ਜਾਂ ਆਪਾਂ ਸਪੇਅਰ ਹੀ ਰੱਖ ਲਾਂਗੇ ਲੈ ਕੇ ਇੱਕ।
ਹਾਂ। ਅੱਛਾ।
ਉਹ ਜਿਹਨੂੰ ਉਹਦੇ ਬਾਰੇ ਪਤਾ ਉਹੀ ਕੰਮ ਕਰੂ ਉਹਦੇ ਕੋਲ, ਜਾਂ ਜਿਹਨੇ ਚਲਾ ਲਈ ਕੇਰਾ ਮਸ਼ੀਨ ਉਹ ਉਹੀ ਚੱਲੂ ਉਹਦੇ ਕੋਲ।
ਉਹ ਹਾਂ, ਉਹ ਟਰਬੋ ਲਾ ਕੇ ਕਿੰਨੇ ਹਾਰਸ ਪਾਵਰ ਦਾ ਰਹਿ ਜਾਂਦਾ
ਟਰਬੋ ਲਾ ਕੇ ਇੱਕ ਸੌ ਇੱਕ ਦਾ ਰਹਿ ਜਾਂਦਾ।
ਉਹ?
ਹਾਂ ਜੀ, ਕਿਉਂ ਉਹ ਤਾਂ ਰਹਿ ਜਾਂਦਾ, ਉਹ ਫਿਰ ਆਪਾਂ ਕੰਮ ਹੀ ਉਹਦਾ ਹੋਏ ਹਿਸਾਬ ਨਾਲ ਕਰਕੇ ਲਿਆਵਾਂਗੇ ਸਾਰਾ।
ਪਰ ਠੀਕ ਆ, ਜਾਣੀ ਜਿਹੜਾ ਆਪਾਂ ਰੱਖਣ ਨੂੰ ਫਿਰਦੇ ਆਪਾਂ ਟਰਬੋ ਹੀ ਰੱਖਾਂਗੇ।
ਆਪਾਂ ਟਰਬੋ ਰੱਖਾਂਗੇ।
ਠੀਕ ਆ।
ਉਹ ਇੰਜਨ ਵਿੱਚ ਬਣਾਇਆ ਖਰਚਾ ਵੱਧਦਾ, ਉਹ ਖਰਚਾ ਤਾਂ ਵੱਧਦਾ, ਉਹ ਕਹਿੰਦਾ ਵੀ ਮੈਨੂੰ ਇਹ ਤੇ ਲੋਡ ਪਾਓ ਵੱਧ ਤੋਂ ਵੱਧ।
ਅੱਛਾ।
ਉਹ ਜ਼ੋਰ ਭਾਲਦਾ ਵੀ ਮੈਂ ਜ਼ੋਰ ਲਾਉਣਾ ਹੋਰ।
ਹੋਰ।
ਜੇ ਗੇਅਰ ਪਹਿਲੀ ਪਾ ਕੇ ਬਹਿ ਗਿਆ, ਉਹਦਾ ਤੇਲ ਹੀ ਖਾਊ ਫਿਰ, ਉਹਦੇ ਲੋਡ ਤਾਂ ਪੈਂਦਾ ਨਹੀਂ।
ਠੀਕ ਆ।
ਲੋਡ ਮੰਨਦਾ ਵੀ ਹਰ ਵਾਰ ਮੇਰੇ ਉੱਤੇ ਲੋਡ ਰਹੇ।
ਠੀਕ ਆ। ਜਾਣੀ ਜਿਹੜੇ ਹੁਣ ਆਉਂਦੇ ਨੇ ਇੱਕ ਸੌ ਪੈਂਤੀ ਸੈਂਤੀ ਹਾਰਸ ਪਾਵਰ ਚਿੱਟਾ ਟਰਬੋ, ਉਹਦੇ ਨਾਲੋਂ ਵੀ ਵੱਧ ਕੰਮ ਕਰਦਾ।
ਹਾਂ ਜੀ। ਹਾਂ ਜੀ ਹਾਂ।
ਠੀਕ ਆ। ਆਪਾਂ ਕਰਿਆ ਕੰਮ ਚਿੱਟੇ ਟਰਬੋ ਦਾ?
ਕਰੇ ਦੀ ਉਧਰ ਅੰਮ੍ਰਿਤਸਰ ਕਰੇ ਸੀਗੇ ਜੀ ਦੋ।
ਅੱਛਾ।
ਹਾਂ, ਉਹ ਪੂਰੇ ਵਧੀਆ ਚੱਲ ਰਹੇ ਨੇ। ਉਹ ਵੀ ਬੰਦਿਆਂ ਦਾ ਕਣਕ ਦੇ ਵਿੱਚ ਸੀਜ ਹੋ ਗਿਆ, ਉੱਪਰੋਂ ਰਿੰਗ ਜਾਮ ਹੋ ਗਏ ਪਿਸਟਨ ਦੇ।
ਹਾਂ, ਠੀਕ ਆ।
ਮਿਸਤਰੀ ਟਰਬੋ ਲਾ ਕੇ ਉਹਦੀ ਹੋਈ, ਕਹਿੰਦਾ ਬਸ ਤੁਸੀਂ ਚਲਾ ਲਓ ਕਿਵੇਂ ਮਰਜ਼ੀ ਚਲਾ ਲਓ। ਉਦੋਂ ਬਾਅਦ ਇੱਕ ਦਾ ਕਰਤਾ ਸੀ ਨੇ ਜਿਹੜਾ ਸਾਦਾ ਸੀ, ਉਹ ਟਰਬੋ ਹੀ ਸੀ ਉਹ ਵੀ, ਉਹਦਾ ਸਾਰਾ ਉਹ ਕਰਤਾ।
ਹਾਂ, ਠੀਕ ਆ।
ਉਦੋਂ ਬਾਅਦ ਝੋਨੇ ਸੀ ਮਸ਼ੀਨ ਲੈ ਕੇ ਰਿਪੇਅਰ ਕਰਕੇ ਇੱਕ ਟੈਂਕ ਭਰਿਆ, ਉਹ ਸੀਜ ਹੋ ਕੇ ਖੜ ਗਿਆ।
ਹੂੰ। ਅੱਛਾ, ਉਹ ਵੀ ਸੀਜ ਹੋ ਗਿਆ ਟਰਬੋ ਲਾਹੀ ਤੋਂ?
ਉਹ ਸੀਜ ਹੋ ਕੇ ਖੜ ਗਿਆ। ਟਰਬੋ ਲਾਈ, ਉਹ ਦੁਬਾਰੇ ਲਾਈ ਉਹਦਾ ਟਰਬੋ ਫਿਰ।
ਤੂੰ ਲਾ ਕੇ ਆਇਆ ਜਾ ਕੇ?
ਹਾਂ ਜੀ, ਮੈਂ ਤੈਨੂੰ ਉਹਨਾਂ ਦੋਨੇ ਤੇ ਉੱਧਰ ਹੀ ਕਰੇ ਦੇ ਕੰਮ ਉਹਦਾ।
ਠੀਕ, ਉਧਰਲੀ ਮਸ਼ੀਨ ਸੀ
ਹਾਂ ਜੀ ਹਾਂ, ਉੱਥੇ ਹੀ ਉੱਥੇ ਜਿੱਥੇ ਆਪਾਂ ਰਈਏ ਜਾਂਦੇ ਹਾਂ ਜੀ ਉੱਥੇ।
ਉਨ- ਉਹਨਾਂ ਦੇ ਪਿੰਡ ਦੀ।
ਹਾਂ ਜੀ ਹਾਂ।
ਠੀਕ ਆ।
ਉਹ ਪੂਰੇ ਵਧੀਆ ਚੱਲਦੇ ਨੇ ਹੁਣ ਇੰਜਨ ਉਹ।
ਕੰਮ ਕਰਿਆ ਵਾ ਸਾਰਾ।
ਕੰਮ ਕਰਿਆ ਵਾ, ਹਾਂ ਜੀ ਹਾਂ।
ਠੀਕ ਹੈ, ਠੀਕ ਆ। ਦੋਸਤੋ, ਇਹ ਤੁਹਾਡੀ ਇੰਜਨ ਦੀ ਜਾਣਕਾਰੀ ਸੀ ਅੱਜ ਜੋਤੀ ਕੋਲ ਹੀ ਆਂਗੇ। ਜਿਹੜਾ ਜਿਹੜਾ ਸਮਾਨ ਕਸੂਗਾ ਉਹਦੀ ਜਾਣਕਾਰੀ ਆਪਾਂ ਨਾਲ ਦੀ ਨਾਲ ਹੀ ਜੋਤੀ ਤੋਂ ਲਵਾਂਗੇ।
ਹਾਂ ਜੀ।
ਜਿਹੜਾ ਫਰਾਈ ਵੀਲ ਕਸਣ ਖਾਤਰ ਇਹ ਸਿਸਟਮ ਲਾਇਆ, ਇਹ 'ਚ ਸੀਲ ਵੀ ਹੁੰਦੀ ਆ?
ਇਹ 'ਚ ਸੀਲ ਆ ਗਈ ਜੀ।
ਇਹ ਤਾਂ ਨਹੀਂ ਮਰਦੀ ਹੋਣੀ?
ਇਹ ਨਹੀਂ ਮਰਦੀ ਜੀ, ਇਹ ਬਸ ਲੀਕ ਉਦੋਂ ਕਰੂ ਜਦੋਂ ਜਿਹੜਾ ਕਰੈਂਕ ਦੇ ਉੱਪਰ ਕੜਾ ਚੜਿਆ ਹੁੰਦਾ, ਉਹ 'ਚ ਝਿਰੀ ਪੈ ਗਈ, ਉਦੋਂ ਲੀਕ ਕਰਨ ਲੱਗੂ ਇਹ।
ਹਾਂ, ਠੀਕ ਆ।
ਹਾਂ, ਆ ਬਸ ਆਹ ਟਿੱਕੀ ਕਰੈਂਕ 'ਚ ਕਸੀ ਗਈ ਹੁਣ ਆਪਣੀ।
ਆਹ ਟਿੱਕੀ ਕਰੈਂਕ 'ਚ ਕਸੀ ਗਈ, ਯਾਨੀ ਇਹਨੇ ਹੁਣ ਕੰਮ ਪੂਰਾ ਇਹਨੇ ਕਰਨਾ ਇਧਰੋਂ, ਇਹਨੇ ਘੁਮਾਉਣਾ ਇੰਜਣ।
ਹਾਂ ਜੀ। ਇਹਨੇ ਇਹਨੇ ਕਰਨਾ ਸਾਰਾ। ਹਾਂ, ਬਸ ਬੈਲ ਹੋ ਜਾਣੀ, ਨਹੀਂ ਘੁਮਾਉਣਾ ਸਾਰਾ।
ਠੀਕ ਆ, ਓਕੇ। ਜਿਹੜਾ ਆਹ ਸਿਸਟਮ ਜਿਹਾ ਇਹ ਨਵਾਂ ਹੀ ਦੇਖਿਆ ਗਿਆ, ਇਹ ਕੀ ਚੀਜ਼ ਆ?
ਇਹ ਟਾਰਕ ਰੈਂਚ ਆ ਜੀ।
ਅੱਛਾ, ਇਹ ਕੀ ਕਰਦਾ ਵੀ?
ਹਾਂ ਜੀ, ਇਹ ਬਸ ਹੁਣ ਆਪਾਂ ਮੰਨ ਲਾ ਆਹ ਦੇਖੋ ਜੀ, ਇਹਦੇ ਨੰਬਰ ਲੱਗੇ ਹੋਏ ਨੇ।
ਹਾਂ
ਇਹ ਨਟਾਂ ਦੇ ਹਿਸਾਬ ਨਾਲ ਵੀ ਹੁਣ ਇਹ ਬਾਈ ਦੇ ਨਟ ਨੇ, ਇਹਨੂੰ ਆਪਾਂ ਇੱਕ ਸੌ ਸੱਠ ਤੇ ਕਰਕੇ ਬੰਨ ਕੇ ਬਸ ਓਨਾ ਹੀ ਨਟ ਕਸੂ ਇਹ।
ਹਾਂ ਹਾਂ। ਅੱਛਾ, ਉਨਾ ਹੀ ਕਸੂ।
ਹਾਂ, ਇਹ ਹੁਣ ਥੋੜਾ ਜਿਹਾ ਕਸਿਆ ਰਹਿ ਗਿਆ ਸਾਤੋਂ, ਲੋੜ ਨਹੀਂ, ਫ੍ਰੀ ਕਰਕੇ ਰੱਖਣਾ ਪੈਂਦਾ। ਹੁਣ ਆਹ ਪੱਤੀ ਜੁੱਟ ਖੜੀ ਤਾਂ ਇਹਦੀ ਅੱਗੇ ਨਾਲ ਇਹ ਆਵਾਜ਼ ਕਰਦਾ ਸੀ।
ਅੱਛਾ, ਹਾਂ। ਅੱਛਾ, ਨਾਲ ਆਵਾਜ਼ ਕਰਦਾ ਸੀ ਆਹ ਦੇ, ਉੱਠ ਦਿਖਾਈ ਮਾੜਾ ਜਿਹਾ ਦੇ।
ਹਾਂ, ਇਹ ਹਾਂ, ਉੱਠ ਖੜਿਆ ਨਾ ਹੁਣ।
ਹਾਂ, ਹੁਣ ਜਾਨੀ ਨਟ ਫੁੱਲ ਟਾਈਟ ਆ।
ਹੁਣ ਨਟ ਪੂਰੇ ਫੁੱਲ ਟਾਈਟ ਆ, ਫੁੱਲ ਟਾਈਟ ਆ। ਜੇ ਕਸੂ ਵੱਧ ਕਸੂਗਾ, ਜਦੋਂ ਇਹ ਐ ਬੋਲ ਗਿਆ ਤਾਂ ਉੱਥੋਂ ਛੱਡ ਦੋ ਇਹਨੂੰ, ਜ਼ੋਰ ਨਹੀਂ ਮਾਰਦਾ।
ਹਾਂ ਹਾਂ
ਇਹ ਜ਼ੋਰ ਮਾਰਤਾ ਆਪਾਂ ਨੇ, ਜਾਂ ਤੋੜੂ ਜਾਂ ਫ੍ਰੀ ਕਰੂ, ਦੋ ਹੀ ਕਰੂਗਾ।
ਹਾਂ, ਦੋ ਗੱਲਾਂ ਹੀ ਕਰੂਗਾ, ਜਾਂ ਤੋੜ ਦੂ ਜਾਂ ਫ੍ਰੀ ਕਰ ਦੂ।
ਹਾਂ, ਬਸ ਸਤਾਰਾਂ ਤੋਂ ਥੱਲੇ ਵਾਲਾ ਨਟ ਕੋਈ ਨਹੀਂ ਕਸਣਾ ਇਹਦੇ ਨਾਲ।
ਅਸੀਂ ਜਾਨੀ ਉਹ ਰਾੜ ਨੂੰ, ਇਹਨੂੰ ਰਾੜ ਇਧਰੋਂ ਸੈੱਟ ਕਰਨਾ ਪੈਂਦਾਗਾ।
ਇਧਰੋਂ ਸੈੱਟ ਕਰਨਾ ਪੈਂਦਾ ਥੋੜ੍ਹਾ ਜਿਹਾ। ਹਾਂ ਜੀ,
ਠੀਕ ਆ,
ਆਹ ਨੰਬਰ ਲੱਗਿਆ ਸਾਰੇ ਇਹਦੇ ਆ, ਡੇਢ ਸੌ, ਦੋ ਸੌ, ਇੱਕ ਸੌ ਪੱਚੀ।
ਆ ਆ ਗਏ। ਅੱਛਾ, ਇਹ ਤੋਂ ਇਸ ਤੋਂ ਹੀ ਉਹ ਹੁੰਦਾ ਕਾ ਕਿੱਥੋਂ ਆ ਕੀ ਕੱਢ ਲਿਆ ਮਗਰ ਕੀ ਨਿਕਲਿਆ?
ਹਾਂ ਜੀ ਹਾਂ, ਬਾਈ ਤੋਂ ਘੁਮਾ ਕੇ ਬਸ ਇੱਧਰ
ਘੁਮਾ ਕੇ ਉਹ ਕਰਨਾ ਪੈਂਦਾ।
ਅੱਛਾ,
ਬਸ ਉਹ ਗਾਹੇ ਗਾਂ ਵਧੀ ਜਾਊ, ਬਸ ਉਨੀ ਪਾਵਰ ਵਧੀ ਜਾਊ ਇਹਦੀ ਹੁਣ।
ਅਸੀਂ ਹੁਣ ਨਹੀਂ ਇਹ ਪਕੜ ਜ਼ਿਆਦੇ ਕਰੂਗਾ।
ਹਾਂ ਜੀ,
ਠੀਕ ਹੈ, ਠੀਕ ਆ, ਓਕੇ।
ਹੂੰ ਇਹਦੇ ਸਿਰ ਤੇ ਸਾਰਾ ਬਸ।
ਲੈ ਹੁਣ ਜਾਨੀ ਇਹ ਦੱਸੀ ਜਾਂਦਾ ਵੀ ਟਾਈਟ ਹੋ ਗਏ ਪੂਰੇ, ਏਦੂ ਵੱਧ ਜ਼ੋਰ ਮਾਰਨ ਦੀ ਲੋੜ ਨਹੀਂ।
ਹੂੰ
ਅਰੇ ਹੁਣ ਸਾਰੇ ਜਾਨੀ ਨਟ ਪੂਰੇ ਟਾਈਟ ਨੇਗੇ, ਜਿਹੜਾ ਮਾੜਾ ਮੋਟਾ ਗੇੜਾ ਦੇ ਦਿੰਦਾ ਜਿਹਨੂੰ ਲੋੜ ਆ ਗਈ।
ਹੂੰ ਨਹੀਂ, ਕਾਫੀ ਰਿਹਾ। ਹਾਂ,
ਠੀਕ ਠੀਕ ਹੈ। ਇਹਨਾਂ ਨੂੰ ਜੋਤੀ ਫਿਰ ਇਹ ਤਾਂ ਮਹਿੰਗਾ ਖਾਸਾ ਹੋਊ ਸਿਸਟਮ।
ਇਹ ਪਚਾਸੀ ਸੌ ਤੋਂ ਸ਼ੁਰੂ ਹੋ ਜਾਂਦਾ ਜੀ, ਬਸ ਜਿੱਡੀ ਪਾਵਰ ਆ ਲੈਣਾ ਉਨੀ ਮਹਿੰਗਾ ਹੋ ਜਾਂਦਾ।
ਅੱਛਾ, ਇਹ ਆਪਣਾ ਕਿੰਨੇ ਵਾਲਾ?
ਇਹ ਪਚਾਨਵੇਂ ਸੌ ਦਾ ਲਿਆਂਦਾ ਸੀ।
ਇਹ ਪਚਾਨਵੇਂ ਸੌ ਦਾ ਲਿਆਂਦਾ ਸੀਗਾ।
ਹਾਂ ਜੀ।
ਠੀਕ ਹੈ, ਤੇ ਫਰਾਈ ਵੀਲ ਆ ਜਾਊਗਾ।
ਹੈਲੋ,
ਅੱਜ ਕੱਲਾ ਕੱਲਾ ਇੰਜਣ ਦਾ ਤੁਹਾਨੂੰ ਕੱਲਾ ਕੱਲਾ ਪਾਰਟਸ ਦੱਸਾਂਗੇ ਵੀ ਕਿਵੇਂ ਇੰਜਣ ਬੰਨਿਆ ਜਾਂਦਾਗਾ।
ਚਾਹ ਧਰ ਦੇ ਰੋਟੀ।
ਠੀਕ ਹੈ ਜੀ। ਹੈ ਜੋਤੀ, ਇਹ ਮੰਨ ਲਾ ਵੀਲ ਪੈ ਗਿਆ ਹੁਣ ਆਪਣਾ, ਇਹ ਵੀਲ ਤੋਂ ਕੀ ਕੀ ਸਿਸਟਮ ਹੁੰਦਾਗਾ?
ਹਾਂਜੀ ਹਾਂਜੀ, ਵੀਲ ਤੋਂ ਸਾਰੀ ਟਾਈਮਿੰਗ ਆ ਗਈ ਇਹਦੀ ਸਹੀ ਥਿਉਰੀ ਦੇ ਵਿੱਚ।
ਅੱਛਾ,
ਹਾਂ, ਹੁਣ ਆਹ ਪਲੇਟ ਤਾਂ ਆਪਾਂ ਦਿਖਾਉਣ ਵਾਸਤੇ ਖੋਲੀ ਆ।
ਓਕੇ।
ਜਿਹੜੀ ਆਹ ਉਰੇ ਪਲੇਟ ਆ ਗੋਲ, ਜਿਹੜਾ Injector ਲਿਖਿਆ ਫਰਾਈ ਵੀਲ ਤੇ, ਇਹ ਜਮਾ ਇਹਦੇ ਸੈਂਟਰ 'ਚ ਕਰ ਦੇਣਾ।
ਆਹਾ, ਹਾਂ,
ਉਹ ਪਲੇਟ ਦੇ ਉੱਪਰ ਤੀਰ ਵੀ ਲੱਗਿਆ ਹੋਇਆ, ਉਹ ਤੀਰ ਨੂੰ ਸਿੱਧਾ ਕਰ ਦੇਣਾ ਆਹ ਨਿਸ਼ਾਨ।
ਆਹ ਆਹ ਨਿਸ਼ਾਨ।
ਹਾਂ ਜੀ, ਆਹ ਬਸ ਉਹ।
ਠੀਕ ਆ, ਆਹ ਪਲੇਟ ਦੇ।
ਹਾਂ, ਉਧਰੋਂ ਆਪਣਾ ਪਿਸਟਨ ਵੀ ਟੌਪ ਤੇ ਹੋ ਜੂ, ਬਾਲ ਵੀ ਫ੍ਰੀ ਹੋ ਜਾਣਗੇ, ਉੱਥੇ ਪੰਪ ਦਾ ਟਾਈਮ ਪਾ ਦੋ।
ਠੀਕ ਆ, ਓਕੇ।
ਉਹ ਤਾਂ ਜ਼ਿਆਦਾਤਰ ਬੰਦਾ ਸਭ ਨੂੰ ਪਤਾ ਹੀ ਹੁੰਦਾ, ਜਿਹਨੂੰ ਕੋਈ ਨਹੀਂ ਜਾਣਕਾਰੀ ਬਣ ਜਾਣ ਬੰਦਾ ਉਲਝ ਜੇ ਤਾਂ ਇਹਨੂੰ ਇੱਧਰ ਕਰ ਲਓ ਸਹੀ, ਉਧਰੋਂ ਟਾਈਟਾਂ ਫ੍ਰੀ ਹੋ ਜਾਣਗੀਆਂ ਇੱਕ ਨੰਬਰ ਦੀਆਂ, ਪਿਸਟਨ ਫ੍ਰੀ ਹੋ ਜਾਊਗਾ, ਬਸ ਫਿਰ ਪੰਪ ਦਾ ਟਾਈਮ ਇੱਥੇ ਵਗ ਗਿਆ।
ਠੀਕ ਆ, ਹਾਂ, ਠੀਕ ਆ। ਆਹ ਨੰਬਰ ਜਦੋਂ ਇੱਥੇ ਵਗ ਗਿਆ।
ਹਾਂ ਜੀ, ਹੂੰ
ਠੀਕ ਆ, ਫਿਰ ਟੈਪਟਾਂ ਦਾ ਕੰਮ ਸਿਸਟਮ
ਉਹ ਸਾਰਾ ਕੁਝ ਫ੍ਰੀ ਹੋ ਜਾਊਗਾ, ਟਾਈਮ ਦੇ ਉੱਪਰ ਆ ਜਾਊ, ਆਪਦੀ ਟਾਈਮਿੰਗ ਤੇ ਆ ਜਾਊ ਸਾਰਾ ਇੰਜਣ।
ਠੀਕ ਆ।
ਹਾਂ ਜੀ।
ਫਿਰ ਤਾਂ ਇਹਦਾ ਵੀ ਬਹੁਤ ਵੱਡਾ ਕੰਮ ਆ।
ਹਾਂ, ਇਹ ਵੀ ਬਹੁਤ- ਇਹ ਵੀ ਜੇ ਫਰਾਈ ਫਰੂਈ ਵੀਲ ਸਹੀ ਤਰੀਕੇ ਨਾਲ ਕਸਾਬੇ ਸਹੀ ਹੈ ਕਿ ਵਿੱਚ ਬੰਦੇ ਅਣਜਾਣ ਸੀਲ ਪਾਉਣ ਵਾਸਤੇ ਲਾ ਲੈਂਦੇ ਨੇ, ਘੁਮਾ ਕੇ ਸੁਰਾਖ ਨਹੀਂ ਲਾਉਂਦੇ।
ਹਾਂ,
ਹੁਣ ਤੁਹਾਡੇ ਸਾਹਮਣੇ ਕਿੰਨੇ ਟਾਈਮ ਚ ਪਾਇਆ ਆਪਾਂ ਨੇ ਇਹ।
ਬਹੁਤ ਟਾਈਮ ਲੱਗ ਗਿਆ ਇਹਨੂੰ। ਅੱਛਾ, ਇਹਦਾ ਇੱਕ ਸਰਾਖ ਆਊਟ ਹੁੰਦਾ।
ਹਾਂ ਜੀ, ਇੱਕ ਇਹੋ ਜਿਹੇ ਦੋ ਹੋ ਜਾਣ, ਉਹ ਜਿੱਥੇ ਸਹੀ ਟਾਈਮ ਹੈ ਆਉਣਾ ਇਹਦਾ, ਉੱਥੇ ਨਟ ਸਾਰੇ ਹੱਥ ਨਾਲ ਚੜਨਗੇ।
ਠੀਕ ਆ। ਜਿੱਥੇ ਜਣੀ ਸਹੀ ਟਾਈਮ ਆ ਗਿਆ ਉੱਥੇ ਸਹੀ ਸਰਾਖ ਜਮਾ ਸਹੀ ਆ ਜਾਣਗੇ, ਨਟ ਵੀ ਹੱਥ ਨਾਲ ਚੜਨਗੇ।
ਹਾਂ ਜੀ, ਆਉਣਗੇ ਸਾਰੇ। ਹਾਂ, ਨਟ ਵੀ ਹੱਥ ਨਾਲ ਚੜਨਗੇ। ਫਰਕ ਇਹਦਾ ਥੋੜਾ ਥੋੜਾ ਹੀ ਹੁੰਦਾ, ਜਿੱਥੇ ਆਊਟ ਹੋਊਗਾ ਇਹ ਉੱਥੇ ਦੋ ਚੜ ਜਾਣਗੇ, ਇੱਕ ਚੜ ਜੂ, ਤਿੰਨ ਚੜ ਜਾਣਗੇ, ਸਾਰੇ ਨਟ ਨਹੀਂ ਚੜਦੇ ਉੱਥੇ ਜਿੱਥੇ ਗਲਤ ਹੋਵੇ।
ਅੱਛਾ ਅੱਛਾ, ਸਾਰੇ ਨਟ ਨਹੀਂ ਚੜਦੇ।
ਹੂੰ।
ਜਾਣੀ ਇਹ ਇਹ ਟਾਈਮ ਔਖਾ ਕਰਨਾ ਕਿ ਉਹ ਟਾਈਮ ਔਖਾ?
ਉਹ ਤਾਂ ਉਧਰੋਂ ਹੁਣ ਹੋ ਗਿਆ ਜੀ।
ਹਾਂ।
ਇਹ ਜੇ ਮੰਨ ਲਓ ਆਪਣਾ ਕਿਸੇ ਨੇ ਪੰਪ ਖੋਲੇ ਤੋਂ ਬਾਅਦ ਗੇੜਾ ਦੇਤਾ, ਅਣਜਾਣ ਕੋਈ ਬੰਦਾ ਭੁਲੇਖੇ ਨਾਲ ਗੇੜਾ ਦੇਤਾ, ਇੰਜਨ ਦਾ ਕੁਝ ਵੀ ਨਹੀਂ ਖੋਲਿਆ ਹੈ ਆਪਣਾ, ਫਿਰ ਇੱਥੋਂ ਮਿਲਿਆ ਸਕਦੇ ਹਾਂ ਆਪਾਂ ਇਹਨੂੰ।
ਅੱਛਾ। ਹਾਂ, ਠੀਕ ਆ। ਅੱਛਾ, ਇੱਥੋਂ ਸੈੱਟ ਕਰ ਸਕਦੇ ਆਂਗੇ ਜੇ ਪੰਪ ਦਾ ਟਾਈਮ ਹੋ, ਜਿਹੜਾ ਕਹਿੰਦੇ ਹੁੰਦੇ ਨੇ ਪੰਪ ਦਾ ਟਾਈਮ ਕਰਨਾਗਾ।
ਹਾਂ ਹਾਂ ਜੀ, ਕ- ਕਰਨਾ। ਹਾਂ ਜੀ, ਕਈ ਵਾਰੀ ਬੰਦੇ ਤੋਂ ਭੁਲੇਖੇ ਨਾਲ ਗੇੜਾ ਗੂੜਾ ਆ ਗਿਆ ਪੰਪ ਖੋਲੇ ਤੇ, ਫੇਰ ਉਲਝਣ ਦੀ ਲੋੜ ਨਹੀਂ, ਬਸ ਇੱਥੋਂ ਸੈੱਟ ਕਰ ਲਓ ਇਹਨੂੰ।
ਠੀਕ ਠੀਕ। ਹਾਂ, ਬਾਈ ਇੱਥੋਂ ਖੋਲੋ ਦੋਨੇ ਪਲੇਟਾਂ, ਇੱਥੋਂ ਸੈੱਟ ਕਰ ਲਓ।
ਹਾਂ ਜੀ, ਇੱਥੋਂ ਸੈੱਟ ਕਰ ਲਓ।
ਠੀਕ ਆ। ਜਿਹੜਾ ਆਮ ਖਾਸ ਅਗਲਾ ਕਹਿੰਦਾ ਯਾਰ ਪੰਪ ਕਰਵਾਉਣ ਨੂੰ ਭੇਜਿਆ ਸੀ, ਟਾਈਮ ਆਊਟ ਹੋ ਗਿਆ, ਉਹ ਟਾਈਮ ਇਹਨਾਂ ਪਲੇਟਾਂ ਤੋਂ ਸੈੱਟ ਹੋਊਗਾ।
ਹਾਂ ਜੀ ਹਾਂ। ਆਹ ਤਾਂ ਆਪਣੀ ਥੱਲੇ ਆ ਜਾਣੀ ਹੈ ਜੀ, ਆਹ ਪਲੇਟ ਉੱਪਰ ਰਹੂ ਨਰਾਲੇ ਥਾਂ ਇੱਥੇ, ਇਹੀ ਪਲੇਟ ਨਾਲ ਹੀ ਸਿਸਟਮ ਹੈ ਸਾਰਾ ਇੱਥੋਂ ਹੀ।
ਠੀਕ ਆ। ਆਹਾ ਵਾਲੀ।
ਆਹ ਮੋਗੇ ਥਾਣੀ ਇੱਥੇ ਸਹੀ ਆਊ ਸਾਰਾ ਕੁਝ।
ਠੀਕ ਆ।
ਹਾਂ ਜੀ
ਜੋਤੀ, ਇਹ ਤਾਂ ਜਿਹੜਾ ਗਾ ਆਪਣਾ ਇਹ ਵੀਲ ਹੈਗਾ, ਇਹ ਬਹੁਤ ਵਜਨ ਆ ਇਹਦਾ ਵੀ, ਹਨਾ?
ਹਾਂ ਜੀ, ਇਹ ਵੀ ਹੈਗਾ ਸੱਤਰ ਅੱਸੀ ਕਿਲੋ ਲਵੇ ਜੀ।
ਠੀਕ ਆ। ਜੇ ਇਹਦੀ ਵੀ ਇੰਜਨ ਨੂੰ ਘੁਮਾਉਣ ਦੀ ਪੂਰੀ ਜ਼ਿਆਦਾ ਯੋਗਤਾ ਹੋਊ
ਸਟਾਕ ਹੀ ਇਹਨੇ ਬਣਾਉਣੀ ਸਾਰੀ।
ਵੀਲ ਨੇ।
ਹਾਂ, ਇਹ ਨਹੀਂ ਗੇੜਨਾ ਸਾਰਾ ਕੁਝ,
ਠੀਕ ਆ। ਜਦੋਂ ਕੇਰਾਂ ਚੱਲ ਪਿਆ ਫੇਰ ਤਾਂ ਇਹ ਕੀ ਦਬੂ
ਫੇਰ ਫੇਰ ਨਹੀਂ ਖੜਨ ਦਿੰਦਾ ਜੀ।
ਲੋਕ ਮੋੜ ਦਾ।
ਹੈ। ਜੋਤੀ, ਜਿਹੜੇ ਇੱਕ ਤੂੰ ਦੱਸਦਾ ਸੀਗਾ ਆਪਾਂ ਨੂੰ ਬਿਨਾਂ ਵੀਡੀਓ ਤੋਂ ਵੀ ਜਿਹੜੇ ਪੰਪ ਦੇ ਵੇਟ ਇੱਕ ਹਲਕੇ ਹੁੰਦੇ ਨੇ, ਇੱਕ ਹੈਵੀ ਚ ਹੁੰਦੇ ਨੇਗੇ, ਉਹਦਾ ਕੀ ਫਰਕ ਪੈਂਦਾ ਵੀ?
ਹਾਂਜੀ ਹਾਂਜੀ ਹਾਂਜੀ। ਉਹ ਜਿਹੜੇ ਤਾਂ ਆਪਣੇ Zero two engine ਆਏ ਤੇ ਜੀ, ਉਹਨਾਂ ਦੇ weight ਹਲਕੇ ਸੀਗੇ, ਤੇ ਜਿਹੜੇ ਚਾਰ ਸੌ ਇੱਕ ਦੀ ਉਹਨਾਂ ਦੀ ਪਹਿਲੀ ਹੈਵੀ ਆਉਂਦੀ ਸੀ।
ਹਾਂਜੀ। ਅੱਛਾ। ਠੀਕ ਆ।
ਹਾਂਜੀ, ਤੇ ਉਹ ਹਲਕੇ ਭਾਰੀ ਦਾ ਹੀ ਫਰਕ ਹੈ। ਜਦੋਂ ਆਪਾਂ ਹੈਵੀ weight ਪਵਾ ਲਏ, ਉਹ ਨਾ ਤਾਂ ਇੰਜਨ ਨੂੰ ਦਬਣ ਦੇਣਾ ਉਹਨੇ, ਜਿੱਥੇ ਦਬਣਾ ਇੰਜਨ ਉੱਥੇ ਆਟੋਮੈਟਿਕ ਉਹਨੇ ਆਪਦਾ ਪਾਵਰ ਦਿਖਾ ਕੇ ਇੰਜਨ ਨੂੰ ਪਾਵਰ ਹੋਰ ਵਧਾ ਦੇਣੀ।
ਹਾਂ, ਪਾਵਰ ਵਧਾ ਦੇਣੀ ਆ।
ਹਾਂ
ਠੀਕ ਆ। ਇਹ ਫਿਰ ਜੋਤੀ, ਤੂੰ ਜਿਹੜਾ ਇੰਜਣ ਦਾ ਕੰਮ ਸੀਗਾ ਇਹ ਕਦੋਂ ਸਿੱਖਿਆ ਫਿਰ ਤੈਂ?
ਤੇ ਹਾਂਜੀ, ਇਹ ਹੋ ਗਏ ਅੱਠ ਦਸ ਸਾਲ ਜੀ।
ਅੱਛਾ।
ਹਾਂਜੀ,
ਪਹਿਲਾਂ ਟਰੈਕਟਰਾਂ ਦੇ ਲੱਗਿਆ ਕਰਨਾ?
ਪਹਿਲਾਂ ਟਰੈਕਟਰਾਂ ਦੇ ਜੀ।
ਅੱਛਾ।
ਹਾਂਜੀ,
ਕਿੰਨੇ ਸਾਲ ਲਾਏ ਤੈਂ?
ਉੱਥੇ ਲਾਏ ਸੱਤ ਸਾਲ ਜੀ।
ਸੱਤ ਸਾਲ।
ਹਾਂਜੀ
ਠੀਕ ਆ। ਫੇਰ ਹੀ ਜਾਣੀ ਇਹਦਾ ਗੁਣ ਮਿਲਿਆ।
ਹਾਂਜੀ
ਹੁਣ ਕੰਬਾਈਨ ਦਾ ਇੰਜਣ ਆ ਜੇ, ਕੋਈ ਆ ਜੇ, ਕੋਈ ਟਰਬੋ ਵਾਲਾ ਆ ਜੇ, ਕੋਈ ਬਗੈਰ ਟਰਬੋ ਤੋਂ ਆ ਜੇ, ਸਾਰੇ ਕਰ ਦਿੰਦੇ ਆ।
ਹਾਂਜੀ। ਇਹਨੂੰ ਵੀ ਹੱਥ ਫੇਰ ਇੱਕ ਮਸ਼ੀਨ ਲਿਆਂਦੀ ਤੇ ਸੀ, ਉਹਨੀ ਪਵਾਇਆ ਤੀ ਜਦੋਂ ਦਾ ਛੇੜੇ ਪੰਗਾ ਲੈਣ ਦੀ ਕਦੇ, ਉਹ ਸਵਰਾਜ ਮਸ਼ੀਨ ਲਿਆਂਦੀ ਦੇਖੀ ਜੀ।
ਅੱਛਾ। ਹਾਂ।
ਉਹ ਹਰਿਆਣੇ ਲੈ ਗਏ ਜਦੋਂ, ਉੱਥੇ ਜਾ ਕੇ ਹੈੱਡ ਦੇ ਬਾਲ ਤੋੜਤੇ ਉਹਨੇ, ਦੋ ਪਿਸਟਨ ਤੋੜਤੇ।
ਅੱਛਾ। ਅੱਛਾ,
ਉਦੋਂ ਪਹਿਲੀ ਵਾਰੀ ਖੋਲਿਆ ਸੀ ਇਹ, ਆਪ ਹੀ ਖੋਲਿਆ।
ਆਪ ਹੀ ਖੋਲ ਲਿਆ।
ਮੈਂ ਦੇਖੀ ਜੋ ਜਿੱਥੇ ਉਹ ਵੀ ਕਰਦੇ, ਇਹ ਵੀ ਉਹੀ ਕੁਛ ਆ।
ਟਰੈਕਟਰ ਵਾਲਾ ਇੰਜਣ ਕਰਦਾ ਸੀ ਤੂੰ, ਜਾਣੀ ਕੰਬਾਈਨ ਵਾਲਾ ਨਹੀਂ ਸੀ ਖੋਲਿਆ ਕੋਈ।
ਹਾਂ ਜੀ। ਉਹ ਕੰਬਾਈਨ ਦਾ ਫਿਰ ਆਪਦੀ ਮਸ਼ੀਨ ਨਹੀਂ ਹੱਥ ਪਵਾਇਆ ਸੀ।
ਅੱਛਾ, ਆਪਦੀ ਨਹੀਂ ਹੱਥ ਪਵਾਤਾ, ਫਿਰ ਬਣਾਤੀ ਗੱਲ।
ਹਾਂ, ਫੇਰ ਪੂਰੀ ਬਣਾਤੀ ਤੀ ਜੀ।
ਠੀਕ ਆ। ਕਿ ਉਹਦਾ ਕੀ ਹੋ ਗਿਆ ਸੀਗਾ?
ਉਹਦੇ ਬਾਲ ਟੁੱਟ ਗਏ ਤੇ ਜੀ ਹੈੱਡ ਦੇ।
ਹੈੱਡ ਦੇ ਵਾਲ ਟੁੱਟ ਗਏ।
ਹਾਂ ਜੀ।
ਅੱਛਾ, ਵਾਲ ਪਾਏ ਨਵੇਂ ਫਿਰ।
ਬਾਲ ਪਵਾਏ, ਪਿਸਟਨ ਦੋ ਖਰਾਬ ਹੋ ਗਏ ਤੇ ਜੀ, ਪਿਸਟਨ ਬਦਲੇ।
ਹਾਂ, ਠੀਕ ਆ।
ਹਾਂ ਜੀ, ਉਦੋਂ ਬਾਅਦ ਬਸ
ਜਾਣੀ ਫਿਰ ਜਿੱਦੂ ਉਦੋਂ ਬਾਅਦ ਹੱਥ ਖੁੱਲ ਗਿਆ, ਮੁੜ ਕੇ ਨਹੀਂ ਉਹ ਕਰਿਆ।
ਮੁੜ ਕੇ ਨਹੀਂ ਮੁੜ ਕੇ ਨੀ ਆਪਾਂ ਕਿਸੇ ਨੂੰ ਵੀ ਜਵਾਬ ਦਿੱਤਾ।
ਠੀਕ ਆ।
ਹਾਂ ਜੀ।
ਹੁਣ ਜਿਵੇਂ ਸੀਜ਼ਨ ਦੇ ਹੁੰਦੇ ਨੇਗੇ, ਇਹਨਾਂ ਦਾ ਕੰਮ ਆ ਜੋਤੀ, ਫਿਰ ਇਹ ਤੁਸੀਂ ਪਿੰਡ ਹੀ ਕਰਦੇ ਹੋ ਕਿ ਬਾਹਰ ਵੀ ਕਰੇ ਆਉਂਦੇ ਜਾ ਕੇ?
ਹਾਂ ਜੀ। ਜਿਹੜਾ ਲੋਕਲ ਦੇ ਨੇੜੇ ਨੇੜੇ ਤੇੜੇ ਦੇ ਨੇ ਜੀ, ਉਹਦਾ ਹੁਣ ਪਿੰਡੀ ਕਰਿਆ ਕਰਾਂਗੇ। ਜਿਹੜਾ ਕੋਈ ਜ਼ਿਆਦਾ ਦੂਰੋਂ ਆ ਗਿਆ, ਉਹ ਆਪਾਂ ਉੱਥੇ ਕਰ ਦਿਆ ਕਰਾਂਗੇ, ਉਹ ਫੋਨ 'ਤੇ ਗੱਲਬਾਤ ਕਰਕੇ ਆਉਂਦੇ ਜੀ।
ਅੱਛਾ, ਠੀਕ ਆ।
ਹਾਂ ਜੀ।
ਫਿਰ ਸਮਾਨ ਸੌਖੀ ਮਿਲ ਜਾਂਦਾ ਇਹਨਾਂ ਦਾ,
ਸਮਾਨ ਇਹਦਾ ਵਾਧੂ, ਜਿੰਨਾ ਮਰਜ਼ੀ ਲੈ ਲਓ ਇਹਦਾ ਤੇ ਜੀ, ਲੈ ਲੈਣ ਦਾ।
ਲੈ ਲੈਣ ਦਾ?
ਹਾਂ ਜੀ।
ਕਿਹੜਾ ਇੰਜਣ ਦਾ ਔਖਾ ਸਮਾਨ ਮਿਲਦਾ?
ਉਹਦਾ ਤਕਰੀਬਨ ਸਾਰਿਆਂ ਦੇ ਮਿਲ ਜਾਂਦਾ ਜੀ।
ਅੱਛਾ, ਵੀ ਕੋਈ ਐ ਨਹੀਂ ਹੈਗਾ ਵੀ ਨਾ ਮਿਲੇ।
ਹਾਂ ਜੀ। ਇਹਦੇ 'ਚ ਵੀ ਸਮਾਨ ਦੋ, ਇੱਕ ਤਾਂ ਲੇਹ ਪਾਟ ਦਾ ਆਉਂਦਾ ਰੀਜਨਲ ਜੀ, ਉਹ ਤਾਂ ਲੈ ਜਾਂਦਾ ਅੱਸੀ ਪਚਾਸੀ ਦੇ ਲਵੇ ਕੰਮ ਨੂੰ ਜੀ।
ਅੱਛਾ, ਠੀਕ ਆ।
ਜਿਹੜਾ ਆਪਣਾ ਇੱਕ ਆਮ ਨੋਰਮਲ ਆਇਆ, ਜੇ ਖੁੱਲ੍ਹਾ ਸਮਾਨ ਲਈਏ ਹੁੰਦਾ ਤਾਂ ਉਹ ਵੀ ਕੰਪਨੀ ਦੇ ਲੇਹ ਪਾਰਟ ਦੇ ਵਿੱਚੋਂ ਨਿਕਲਣਾ ਉਹੀ ਆ, ਉਹਦਾ ਥੋੜ੍ਹਾ ਰੇਟ ਘੱਟ ਜਾਂਦਾ।
ਠੀਕ ਆ।
ਜਿਵੇਂ ਪਿਸਟਨ ਆਈ ਪੀ ਐਲ ਦੇ ਹੋ ਗਏ, ਰਿੰਗ ਆਈ ਪੀ ਐਲ ਦੇ ਹੋ ਗਏ, ਸਲੀਬਾਂ ਟਾਈਗਰ ਦੀਆਂ ਹੋ ਗਈਆਂ, ਇਹੀ ਕੁਛ ਹੁੰਦਾ ਜੀ।
ਉਹ ਘੱਟ ਜਾਂਦਾ। ਠੀਕ ਠੀਕ ਆ।
ਬਾਲ ਗੈਡਾ ਉਹੀ ਹੁੰਦੇ, ਇੱਕ ਕੰਪਨੀ ਦੇ ਹੁੰਦੇ ਨੇ ਸਾਰੇ ਹੀ।
ਉਹ ਕਿੰਨੇ ਕੁ ਚ ਪੈ ਜਾਂਦਾ ਫਿਰ?
ਉਹ ਪਚਵੰਜਾ ਪੈਂਹਠ ਦੇ ਲਵੇ ਜੀ।
ਇੰਨਾ ਫਰਕ ਪੈ ਜਾਂਦਾ ਲੇ ਪਾ।
ਹਾਂ ਜੀ। ਕਰਿਆ ਦੀ ਇੱਕ ਇੱਧਰ ਭੁਲੱਥ ਕੋਲੇ ਕਰਿਆ ਤੀ ਇੰਜਣ ਜੀ, ਉਹਨਾਂ ਨੂੰ ਬੰਦੇ ਨੂੰ ਕਿਹਾ ਵੀ ਤੁਸੀਂ ਆਮ ਦੁਕਾਨ ਤੋਂ ਸਮਾਨ ਲੈ ਲਓ, ਵੀ ਲੇਹ ਪਾਟ ਵਾਲਿਆਂ ਨਾਲ ਜਾਇਓ।
ਹਾਂ,
ਉਹ ਬਾਗੇ ਲੇਹ ਪਾਟ ਵਾਲਿਆਂ ਦੇ, ਉਹ ਚਿੱਟਾ ਟਰਬੋ ਤੇ ਉਹ ਵੀ ਉਹਨਾਂ ਦਾ ਉੱਪਰ ਉੱਪਰੋਂ ਕਰਾਇਆ, ਇਕੱਲੀ ਕਰੈਂਕ ਵੱਜ ਗਈ ਸੀਗੀ ਉੱਪਰ ਉੱਪਰ, ਉਹਨਾਂ ਦੇ ਪੰਤਾਲੀ ਹਜ਼ਾਰ ਦਾ ਸਮਾਨ ਆ ਗਿਆ ਸੀ ਜੀ।
ਠੀਕ ਆ। ਉੱਪਰ ਉੱਪਰ ਹੀ
ਹਾਂ, ਜੇ ਆਪਾਂ ਇੱਥੋਂ ਆਮ ਖੁੱਲ੍ਹਾ ਲੈਂਦੇ ਹਾਂ, ਉਹ ਆਪਣੇ ਪੱਚੀ ਹਜ਼ਾਰ ਦਾ ਸਮਾਨ ਆ।
ਦੁੱਗਣੇ ਦਾ ਹੀ ਫਰਕ ਪੈ ਗਿਆ।
ਦੁੱਗਣੇ ਦਾ ਫਰਕ ਪੈ ਗਿਆ। ਉਹਨਾਂ ਨੇ ਤਾਂ ਉਹੀ ਲਿਸਟ ਦੇ ਹਿਸਾਬ ਨਾਲ ਰੇਟ ਲਾਉਣਾ ਜੀ।
ਅਸਲ ਰੇਟ ਲਿਸਟ ਦੇ ਹਿਸਾਬ ਨਾਲ ਸਮਾਨ ਦਾ ਰੇਟ ਲਵਾ ਦਿੰਦੇ ਨੇ। ਆਰ ਪੀ ਐਮ ਤਾਂ ਜ਼ਿਆਦੇ ਹੁੰਦਾ ਗਾ, ਦੁੱਗਣਾ ਹੀ ਹੁੰਦਾ ਉਹਤੇ ਲਿਖਿਆ ਹੋਇਆ।
ਹਾਂ ਜੀ, ਉਹੀ ਹੁੰਦਾ ਜੀ, ਦੁੱਗਣਾ ਹੀ। ਹਾਂ ਜੀ, ਹਾਂ।
ਇਹ ਫਿਰ ਸਮਾਨ ਇਹਦਾ ਜ਼ਿਆਦਾਤਰ ਤੁਸੀਂ ਕਿੱਥੋਂ ਲੈਂਦੇ ਹੋਗੇ?
ਧੂਰੀ ਜੀ।
ਧੂਰੀ।
ਹਾਂ ਜੀ।
ਠੀਕ ਆ, ਧੂਰੀ ਮਿਲ ਜਾਂਦਾ ਗਾ।
ਹਾਂ ਜੀ, ਹਾਂ।
ਠੀਕ ਠੀਕ ਆ। ਉਹ ਜਾਣੀ ਕਿ ਨੰਨੂ ਦੱਸਦਾ ਸੀਗਾ, ਕਹਿੰਦਾ ਡਿਸਕਾਊਂਟ 'ਤੇ ਦੇ ਦਿੰਦੇ ਨੇਗੇ।
ਹਾਂ ਜੀ, ਹਾਂ, ਲੱਗੇ ਰੇਟ 'ਤੇ ਬਸ ਮਿਲ ਜਾਂਦਾ ਆਪਾਂ ਨੂੰ ਜੀ।
ਠੀਕ ਆ।
ਫਿਰ ਕੰਮ ਕਰਨਾ ਹੀ ਫੇਰ ਹੀ ਫਾਇਦਾ ਜੀ।
ਹਾਂ, ਆ ਵਿੱਚ ਤਾਂ ਹੁਣ ਜੋਤੀ ਕਮਿਸ਼ਨ ਵੀ ਭਾਲਦੇ ਨੇ ਦੁਕਾਨਦਾਰ ਤੋਂ ਮਿਸਤਰੀ, ਉਹ ਵੀ ਮਹਿੰਗਾ ਹੀ ਪੈਣਾ ਫਿਰ।
ਹਾਂ ਜੀ, ਹਾਂ। ਆਪਣੇ ਕੋਲ ਨਹੀਂ ਉਹ ਕੰਮ ਹੈਗਾ ਜੀ। ਆਪਾਂ ਤਾਂ ਉਹ ਮੰਨ ਲਓ ਇਹਦਾ ਖਰਾਦ ਦਾ ਕੰਮ ਕਰਾਇਆ, ਉਹਨਾਂ ਨੂੰ ਪਹਿਲਾਂ ਕਿਹਾ ਵੀ ਇਹ ਸਾਨੂੰ ਕੁਛ ਨਹੀਂ ਚਾਹੀਦਾ, ਵੀ ਅਗਲੇ ਦਾ ਜਿਹੜਾ ਸਾਨੂੰ ਦੇਣਾ ਉਹੀ ਤੁਸੀਂ ਪੇਮੈਂਟ ਦੇ ਵਿੱਚ ਉਹਨਾਂ ਨੂੰ ਹੀ ਘਟਾ ਦਿਓ।
ਹਾਂ, ਅੱਛਾ,
ਹਾਂ, ਵੀ ਆਪਾਂ ਨੂੰ ਕੋਈ ਲਾਲਚ ਨਹੀਂ।
ਪਰ ਕੰਮ ਆਪਾਂ ਪੂਰਾ ਇੱਕ ਠੋਕ ਕੇ ਕਰਾਇਆ ਵੀ ਸਾਨੂੰ ਕੰਮ ਸਾਰਾ ਜ਼ੀਰੋ ਜ਼ੀਰੋ ਚਾਹੀਦਾ, ਵੀ ਕੋਈ ਦਿੱਕਤ ਨਹੀਂ ਆਉਣੀ ਚਾਹੀਦੀ।
ਠੀਕ ਆ। ਓਕੇ, ਠੀਕ ਆ। ਇਹ 'ਚ ਵੀ ਫਰਕ ਪਾ ਜਾਂਦੇ ਨੇ?
ਫਰਕ ਵਿੱਚ ਜਿਹੜੇ ਵਧੀਆ ਮਿਸਤਰੀ ਉਹ ਤਾਂ ਨਹੀਂ ਕਰਦੇ ਜੀ, ਵਿੱਚ ਕੰਪਲੇਂਟਾਂ ਬਹੁਤ ਆਈਆਂ ਗ੍ਰਾਈਂਡਰ ਵਾਲਿਆਂ ਦੇ ਵੀ।
ਹਾਂ, ਅੱਛਾ, ਉਹ ਕੀ ਫਰਕ ਪਾ ਜਾਂਦੇ ਨੇ?
ਬਸ ਮੈਂ ਹੀ ਬੈਜਾ ਬੂਜਾ ਕੱਢਣ ਚ ਰਹਿ ਜਾਂਦਾ ਜੀ, ਕੋਈ ਕਰੈਂਕ ਨਹੀਂ ਗ੍ਰਾਈਂਡ ਸਹੀ ਹੋਈ ਹੈਗੀ, ਕੋਈ ਸਲੀਵ ਚ ਬੈਜਾ ਰਹਿ ਗਿਆ ਤਾਂ ਵੀ ਫਿਰ ਮਗਲਿਆ ਖਾਣ ਲੱਗ ਜੂ।
ਠੀਕ ਆ। ਠੀਕ, ਹਾਂ, ਅੱਛਾ, ਫਿਰ
ਜੇ ਕਰੈਂਕ ਦੇ ਵਿੱਚ ਗ੍ਰਾਈਂਡ ਦੇ ਵਿੱਚ ਕਮੀ ਆ ਗਈ ਤਾਂ ਪ੍ਰੈਸ਼ਰ ਨਹੀਂ ਬਣਨਾ ਇੰਜਨ ਦਾ।
ਹਾਂ, ਠੀਕ ਆ। ਇਹਦਾ ਜੋਤੀ ਕਿੰਨੇ ਤੇ ਪ੍ਰੈਸ਼ਰ ਰਹਿੰਦਾ ਹੈਗਾ?
ਜਿਹੜਾ ਤਾਂ ਵੱਡਾ ਇੰਜਨ ਆਉਂਦਾ ਛੇ ਸਿਲੰਡਰ ਜੀ, ਇਹਦਾ ਗਰਮ ਹੋ ਕੇ ਇੱਕ ਦੋ ਢਾਈ ਤੇ ਰਹੇ ਬਹੁਤ ਆ।
ਹਾਂ,
ਹੁਣ ਇਹਦਾ ਆਪਾਂ ਕੇਰਾਂ ਜੇ ਸੱਤ ਤੇ ਵਗ ਗਿਆ ਪ੍ਰੈਸ਼ਰ ਤਾਂ ਘਟਾਵਾਂਗੇ।
ਠੀਕ ਆ। ਅੱਛਾ,
ਘਟਾਉਣ ਦਾ ਕਾਰਨ ਇਹ ਹੁੰਦਾ ਫਿਰ ਚੱਲਦੇ ਸੀ ਨੇ ਵੀ ਕਿਵੇਂ ਮਗਲਾਇਆ ਫਿਲਟਰ ਦਾ ਰਬੜਿੰਗ ਪਾੜਨ ਲੱਗ ਜਾਂਦਾ ਜੀ, ਜ਼ਿਆਦਾ ਪ੍ਰੈਸ਼ਰ ਆ ਜੀ।
ਜੇ ਜ਼ਿਆਦਾ ਪ੍ਰੈਸ਼ਰ ਹੋਊਗਾ। ਠੀਕ ਆ। ਜਾਣੀ ਕਿੰਨੇ?
ਨੋਰਮਲ ਜਾਣੀ ਚਾਰ, ਸਾਢੇ ਚਾਰ, ਪੰਜ ਬਹੁਤ ਆ,
ਚਾਰ, ਚਾਰ, ਸਾਢੇ ਚਾਰ।
ਚਾਰ ਤੋਂ ਪੰਜ ਦੇ ਵਿੱਚ ਬਹੁਤ ਆ। ਹਾਂ ਜੀ ਹਾਂ,
ਠੀਕ ਆ, ਇੰਨਾ ਬਹੁਤ ਜ਼ਿਆਦਾ ਆ। ਇਹ ਫਿਰ ਵਿੱਚੋਂ ਘਟਾਉਣਾ ਪੈਂਦਾ ਗਾ।
ਬਹੁਤ ਆ ਇਹ ਵਿੱਚੋਂ। ਹਾਂ ਜੀ, ਇਹ ਤੁਹਾਨੂੰ ਉੱਤੇ ਦਿਖਾ ਦਾਂ ਜਿੱਦਾਂ ਆਪਾਂ ਸਟਾਰਟ ਕਰਿਆ, ਉਹਦੇ ਤੁਹਾਨੂੰ ਸਮਝਾ ਦੱਸਦਾ ਵੀਡੀਓ ਦੇ ਵਿੱਚ ਵੀ ਹਾਂ ਇੱਥੋਂ ਇਹਦਾ ਇਹ ਕੰਮ ਕਰਕੇ ਘਟਾਇਆ ਆਪਾਂ ਨੇ।
ਠੀਕ ਆ, ਠੀਕ ਆ। ਜੋਤੀ, ਇੱਕ ਗੱਲ ਹੈਗੀ ਆ, ਊਂ ਵੈਸੇ ਤਾਂ ਗੱਲ ਇਹ ਆ ਵੀ ਮਿਸਤਰੀ ਜ਼ਿਆਦਾ ਜਾਣਕਾਰੀ ਦਿੰਦੇ ਨਹੀਂ ਹੁੰਦੇ, ਜਿਵੇਂ ਤੂੰ ਕੱਲੀ ਕੱਲੀ ਚੀਜ਼ ਦੱਸੀ ਜਾਂਦਾ ਆਪਣਾ ਵੀ ਇੱਥੇ ਆਹ ਪੈ ਗਿਆ, ਇੱਥੇ ਆਹ ਪੈ ਗਿਆ।
ਹਾਂ ਜੀ ਹਾਂ, ਉਹ ਕਿਸੇ ਦਾ ਫਾਇਦਾ ਹੋ ਜੂ, ਆਪਾਂ ਰੱਖ ਕੇ ਕੋਲੇ ਕੀ ਕਰਨੀ ਆ ਜੀ। ਉਹਦਾ ਵਿੱਚ ਕਈ ਮਿਸਤਰੀ ਦੱਸਦੇ, ਕਹਿੰਦੇ ਅਸੀਂ ਤਾਂ ਕਰਕੇ ਹੀ ਜਾਵਾਂਗੇ ਜੀ।
ਠੀਕ ਆ,
ਹਾਂ ਜੀ ਹਾਂ,
ਵੀ ਕਰਕੇ ਫਿਰ ਲੈ ਕੇ ਜਾਵਾਂਗੇ, ਵੀ ਤੁਹਾਡੇ ਸਾਹਮਣੇ ਨਹੀਂ ਕਰਦੇ।
ਹਾਂ ਜੀ ਹਾਂ, ਤੁਹਾਡੇ ਸਾਹਮਣੇ ਨਹੀਂ ਕਰਦੇ।
ਠੀਕ ਠੀਕ ਹੈ, ਠੀਕ ਆ ਦੋਸਤੋ, ਤੁਹਾਡੇ ਅੱਜ ਜਿੰਨਾ ਕੁ ਹਨਾ ਐ ਇੰਜਨ ਇਹ ਫਾਹਾ ਤਾਂ ਵੱਢਿਆ ਨਹੀਂ ਜਾਂਦਾ ਵੀ ਇੱਕ ਦਿਨ 'ਚ ਹੀ ਇਹਦਾ ਨਿਮੇੜ ਕੇ। ਅੱਜ ਤੱਕ ਇੰਨਾ ਕੰਮ ਹੋਇਆ ਸੀ ਤੁਹਾਨੂੰ, ਅੱਜ ਤੱਕ ਸਾਰੇ ਉਹਨੇ ਇੰਜਨ ਦੀ ਜਿੰਨੀ ਬਣਾਈ ਹੋਈ ਆ ਸਾਰੇ ਦੀ ਤੁਹਾਨੂੰ ਵੀਡੀਓ ਦਿਖਾਈ ਹੈਗੀ। ਬਾਕੀ ਇਹਨੂੰ ਜਿੱਦਣੇ ਸਟਾਰਟ ਕਰਿਆ ਤੁਹਾਨੂੰ ਆਵਾਜ਼ ਵਗੈਰਾ ਵੀ ਦਿਖਾਵਾਂਗੇ। ਬਾਕੀ
ਆਹ ਸਫਾਈ ਦਿਖਾ ਦਿਓ ਕਿੰਨੀ ਆ।
ਸਫਾਈ ਪੂਰੀ ਹੈਗੀ, ਕੋਈ ਇਹ ਨਹੀਂ ਹੈਗਾ ਵੀ ਊਈਂ ਰੇਤਾ ਪਿਆ ਗਾ, ਜਿਵੇਂ ਬੈਠੇ ਜੇ ਆਪਾਂ ਘਰਾਂ 'ਚ ਹੀ ਹੈਗੇ। ਨਹੀਂ, ਅਗਲਾ ਦਾ ਆਹ ਦੇਖ ਲੈ ਸਾਫ ਸਫਾਈ ਕਿੰਨੀ, ਉਹ ਕੋਈ ਤੋੜ ਨਹੀਂ ਹੈਗੀ। ਠੀਕ ਹੈ ਜੀ। ਤੇ ਬਾਕੀ ਸਾਰਾ ਟੌਪ ਕਲਾਸ ਕੰਮ ਕਰਦਾ ਜੋਤੀ। ਜੇ ਕਿਸੇ ਵੀਰ ਨੇ ਇੰਜਨ ਕਰਾਉਣਾ ਹੋਵੇ, ਜਦੋਂ ਮਰਜ਼ੀ ਇੰਜਣ ਦਾ, ਪੰਪ ਦਾ, ਜੋ ਵੀ ਕੰਮ ਆ, ਗੇਅਰ ਦਾ, ਜੋ ਵੀ ਕੰਮ ਕਰਾਉਣਾ ਇਹਨਾਂ ਤੋਂ, ਨੰਨੂ ਤੇ ਜੋਤੀ ਤੋਂ ਜਦੋਂ ਮਰਜ਼ੀ ਕਰਾਇਓ ਫੋਨ ਕਰਕੇ। ਇਹਨਾਂ ਦਾ ਮੋਬਾਈਲ ਨੰਬਰ ਹੈ ਇਕਿਆਸੀ ਚਾਰ ਸੌ ਪੈਂਹਠ ਚੁਰਾਨਵੇਂ ਜ਼ੀਰੋ ਜ਼ੀਰੋ ਛੇ, ਇਹ ਨੰਬਰ ਹੈ ਇਹਨਾਂ ਦਾ, ਜਦੋਂ ਮਰਜ਼ੀ ਕੰਟੈਕਟ ਕਰਿਓ। ਅੱਧਾ ਹੱਲ ਤਾਂ ਯਾਰ ਤੁਹਾਨੂੰ ਇਹ ਫੋਨ ਤੇ ਹੀ ਕਰ ਦੇਣਗੇ। ਠੀਕ ਆ, ਇਹ ਨਹੀਂ ਹੈਗਾ ਵੀ ਉਹ ਲੋਕਾਂ ਵਾਂਗੂ ਯਾਰ ਅਸੀਂ ਤਾਂ ਕੋਲੇ ਜਾ ਕੇ ਕਰਾਂਗੇ, ਅਸੀਂ ਤਾਂ ਫੇਰ ਦੱਸਾਂਗੇ ਤੁਹਾਨੂੰ, ਜਾਂ ਤੁਸੀਂ ਪਰੇ ਵਗ ਜਾਓ ਅਸੀਂ ਇਹ ਕੰਮ ਕਰ ਦਈਏ। ਤੁਹਾਡੇ ਅੱਖਾਂ ਦੇ ਸਾਹਮਣੇ ਕੰਮ ਕਰਨਗੇ, ਕੋਈ ਸੋ ਤੋਂ ਅੱਖਾਂ ਤੋਂ ਪਰੇ ਨਹੀਂ ਕਰਦੇ ਹੈਗੇ। ਠੀਕ ਹੈ ਜੀ, ਵੀਡੀਓ ਚੰਗੀ ਲੱਗੀ ਸ਼ੇਅਰ ਕਮੈਂਟ ਲਾਈਕ ਕਰਕੇ ਜ਼ਰੂਰ ਦੱਸਿਓ। ਬਾਕੀ ਤੁਹਾਨੂੰ ਅਗਲਾ ਭਾਗ ਫੇਰ ਦਿਖਾਵਾਂਗੇ ਜਿੱਦਣ ਇਹ ਇਹਨੂੰ ਸਟਾਰਟ ਕਰਿਆ। ਬਾਕੀ ਹਾਂਜੀ ਦੋਸਤੋ, ਇੱਕ ਜੋਤੀ ਨੇ ਆਪਾਂ ਨੂੰ ਸਵਾਲ ਪਾਇਆ ਸੀ, ਸਾਰੇ ਆਪਣੇ ਜਿੰਨੇ ਸਬਸਕ੍ਰਾਈਬਰ ਨੇਗੇ, ਫੋਲੋਅਰ ਨੇਗੇ, ਸਾਰਿਆਂ ਨੂੰ ਇੱਕ ਸਵਾਲ ਪਾਇਆ ਸੀ ਵੀ ਹਰੇਕ ਕੰਬਾਈਨ ਜੇ ਕੋਈ ਗੋਲ ਪੂਸ ਵਾਲੀ ਆ, ਚਾਹੇ ਕੋਈ ਚੌਰਸ ਪੂਸ ਵਾਲੀ ਆ, ਵੀ ਇੱਕ ਕੱਪੜਾ ਲੱਗਦਾ ਸਾਢੇ ਅੱਠ ਫੁੱਟ ਦਾ, ਵੀ ਉਹ ਤੁਸੀਂ ਦੱਸੋ ਵੀ ਉਹ ਕੱਪੜਾ ਕਿੱਥੇ ਲੱਗਦਾ। ਉਹ 'ਚ ਆਪਾਂ ਨੂੰ ਕਮ ਸੇ ਕਮ ਤਿੰਨ ਸੌ ਕਮੈਂਟ ਆਇਆ ਸੀਗਾ, ਤੇ ਤਿੰਨ ਸੌ ਕਮੈਂਟ ਦੇ ਵਿੱਚੋਂ ਮੰਨ ਲਓ ਆਪਾਂ ਨੂੰ ਦੋ ਸੌ ਕਮੈਂਟ ਦਾ ਸਵਾਲ ਸੀਗਾ, ਜਵਾਬ ਦਿੱਤਾ ਸੀ ਉਹਨਾਂ ਨੇ ਅੰਤਰ ਸਹੀ। ਉਹ ਸੀਗਾ ਜੋਤੀ ਜਿਹੜਾ ਮੰਨ ਲਾ ਵੀ ਆਪਣਾ ਫਿਲ diesel filter ਹੁੰਦਾਗਾ ਕੱਪੜੇ ਵਾਲਾ,
Diesel filter, diesel filter, ਹਾਂ ਜੀ। ਕੱਪੜੇ ਵਾਲਾ ਵੱਡਾ ਲੀਟਰ ਵਾਲਾ ਫਿਲਟਰ ਆ ਜਿਹੜਾ ਜੀ।
ਲੀਟਰ ਵਾਲਾ, ਉਹਦੇ ਵਿੱਚ ਸਾਢੇ ਅੱਠ ਫੁੱਟ ਕੱਪੜਾ ਲੱਗਦਾਗਾ।
ਹਾਂ ਜੀ। ਕੱਪੜਾ ਨਿਕਲਦਾ, ਹਾਂ ਜੀ।
ਇਹ ਜਾਣੀ ਤਿੰਨ ਸੌ ਕਮੈਂਟ ਦੇ ਵਿੱਚੋਂ ਦੋ ਸੌ ਕਮੈਂਟ ਦਾ ਸਵਾਲ ਇਹੀ ਸੀਗਾ ਵੀ ਫਿਲਟਰ ਦਾ, ਪਰ ਇਹ ਨਹੀਂ ਦੱਸਿਆ ਸੀਗਾ ਇਹਨੇ ਛੋਟੀ ਅਸੈਂਬਲੀ ਵਾਲੇ 'ਚ ਨਹੀਂ ਲੱਗਦਾ ਹੈਗਾ, ਵੱਡੀ ਅਸੈਂਬਲੀ ਵਾਲੇ 'ਚ ਲੱਗਦਾਗਾ।
ਹਾਂ, ਵੱਡੀ ਵਾਲੇ ਚ ਲੱਗਦਾ।
ਵੱਡੀ ਅਸੈਂਬਲੀ ਵਾਲਾ ਜਿਹੜਾ ਫਿਲਟਰ ਹੁੰਦਾ ਉਹਦੇ ਵਿੱਚ ਸਾਢੇ ਅੱਠ ਫੁੱਟ ਦਾ ਕੱਪੜਾ ਲੱਗਦਾਗਾ। ਵਿੱਚ ਭਰਾ ਕਹੀ ਗਏ ਨੇ ਕੋਈ ਜਿਹੜਾ ਡਰਾਈਵਰ ਬੈਠਾ ਉਹਦੇ ਅੱਠ ਸਾਢੇ ਅੱਠ ਫੁੱਟ ਦਾ ਪਰਨਾ ਬੰਨਿਆ ਹੋਇਆ, ਕੋਈ ਭਰਾ ਕਹਿੰਦਾ ਸੀਟ ਤੇ ਕਵਰ ਚੜਿਆ ਹੋਇਆ ਅੱਠ ਫੁੱਟ ਦਾ।
ਆਹ ਮੁੱਕਦੀ ਗੱਲ ਮੁਕਾਓ ਜੀ, ਵੀ ਮੰਨ ਲਓ ਜਿਹੜਾ ਪੰਜਾਬੀ ਦੇ ਵਿੱਚ ਉਨਾਹਠ ਗਿਆਰਾਂ ਡੀਜ਼ਲ ਫਿਲਟਰ ਦੇ ਵੱਡੇ, ਉਹਦੇ ਵਿੱਚ ਹੁੰਦਾ ਉਹ।
ਹਾਂ, ਅੱਛਾ, ਜਿਹੜੀ ਉਨਾਹਠ ਗਿਆਰਾਂ ਵਾਲੀ ਅਸੈਂਬਲੀ ਹੁੰਦੀ ਆ ਵੱਡੀ, ਉਹਦੇ ਵਿੱਚ ਉਹੀ ਮਸ਼ੀਨਾਂ ਦੀ ਲੱਗੀ ਹੁੰਦੀ ਆ, ਉਹਦੇ ਵਿੱਚ ਸਾਢੇ ਅੱਠ ਫੁੱਟ ਦਾ ਕੱਪੜਾ ਲੱਗਿਆ ਹੁੰਦਾ।
ਵੱਡੀ ਹੁੰਦੀ ਆ, ਉਹੀ ਹੁੰਦੀ ਆ ਮਸ਼ੀਨ ਦੇ ਜ਼ਿਆਦਾਤਰ ਜੀ। ਹਾਂ ਜੀ। ਹਾਂ, ਕਿਸੇ ਨੂੰ ਡਾਊਟ ਤਾਂ ਬੰਦਾ ਦੇੜ ਕੇ ਖੋਲੇ ਸਹੀ ਫਿਲਟਰ, ਵੀ ਕੋਈ ਘਟਣਾ ਨਹੀਂ ਚਾਹੀਦਾ, ਫੇਰ ਚਾਹੇ ਫੀਚਰਾਂ ਮਿਲ ਲੈਣ।
ਠੀਕ ਆ। ਜੋਤੀ, ਤੈਨੂੰ ਇਹ ਕਿੱਥੋਂ ਪਤਾ ਲੱਗਿਆ?
ਇਹ ਵੀ ਸਾਨੂੰ ਕਿਸੇ ਬੰਦੇ ਨੇ ਸਵਾਲ ਕਰਿਆ ਸੀ, ਉਹ ਦੱਸ ਕੇ ਨਹੀਂ ਗਿਆ।
ਅੱਛਾ,
ਫਿਰ ਅਸੀਂ ਐਤਕੀ ਰਿਪੇਅਰਾਂ ਦੇ ਵਿੱਚ ਦੋ ਮਹੀਨੇ ਸਰਵਿਸਾਂ ਕਰੀਆਂ ਤੇ ਉਹਨਾਂ ਦੇ ਵਿੱਚ ਮਹਾਂ ਲੈ ਅੱਜ ਇਹਦਾ ਰਿਜ਼ਲਟ ਕੱਢੀਏ ਵੀ ਕਿਤੇ ਇਹੀ ਨਾ ਹੋਵੇ।
ਹਾਂ, ਠੀਕ ਆ,
ਉਹ ਕੱਢ ਕੇ ਪੂਰਾ ਸਹੀ ਦੇੜਿਆ, ਉਹ ਉਹ ਫੀਚਰਾਂ ਮਿਲਿਆ, ਓਨਾ ਹੀ ਨਿਕਲਿਆ ਸਾਢੇ ਅੱਠ ਫੁੱਟ।
ਹਾਂ, ਸਾਢੇ ਅੱਠ ਫੁੱਟ। ਠੀਕ ਆ,
ਕੋਈ ਆ ਥੋੜਾ ਜਿਹਾ ਘੱਟ ਜਾਂਦਾ, ਕੋਈ ਵੱਧ ਜਾਂਦਾ, ਜਾਣੀ ਪਲੱਸ ਹੀ ਆ।
ਚਲੋ ਅੱਠ ਤੋਂ ਪਲੱਸ, ਅੱਠ ਤੋਂ ਸਵਾ ਅੱਠ ਹੋ ਗਿਆ, ਸਾਢੇ ਅੱਠ ਹੋ ਗਿਆ, ਵੀ ਐਂ ਹੋ ਗਿਆ, ਯਾਨੀ ਇਹ ਨਹੀਂ ਹੈਗਾ ਵੀ ਕੋਈ ਘੱਟ ਵੱਧ ਸੀਗਾ।
ਹਾਂ ਜੀ, ਹਾਂ। ਹਾਂ ਜੀ।
ਠੀਕ ਠੀਕ ਆ, ਠੀਕ ਆ ਦੋਸਤੋ, ਤੁਹਾਨੂੰ ਇਹੋ ਜਿਹੇ ਸਵਾਲ ਜਵਾਬ ਕਰਦੇ ਰਹਾਂਗੇ ਤੇ ਕਰਾਂਗੇ ਆਪਾਂ ਕੰਬਾਈਨ ਲਾਈਨ ਦੇ ਵਿੱਚ ਹੀ, ਕੋਈ ਇਹ ਨਹੀਂ ਹੈਗਾ ਕੰਬਾਈਨ ਤੋਂ ਬਾਹਰ ਕਰਾਂਗੇ। ਹੁਣ ਇੱਕ ਤੁਹਾਨੂੰ ਅਸੀਂ ਹੋਰ ਸਵਾਲ ਸਾਡਾ ਤਿਆਰ ਹੈਗਾ, ਉਹਦਾ ਅਸੀਂ ਤੁਹਾਨੂੰ ਸਵਾਲ ਪਾਵਾਂਗੇ ਤੇ ਉਹਦਾ ਵੀ ਜਵਾਬ ਆਪਾਂ ਸਾਰੇ ਆਪਣੇ ਸਬਸਕ੍ਰਾਈਬਰਾਂ ਤੋਂ ਲਵਾਂਗੇ। ਠੀਕ ਆ, ਵੀਡੀਓ ਚੰਗੀ ਲੱਗੀ ਸ਼ੇਅਰ ਕਮੈਂਟ ਲਾਈਕ ਕਰਕੇ ਜ਼ਰੂਰ ਦੱਸਿਓ। ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।